ਅੱਜ ਇੱਕ ਬੰਦੇ ਦੀ ਸਾਨੂੰ ਆਫਰ ਆਈ ਆ ਦਲਜੀਤ ਸਿੰਘ ਸਾਂਝ ਦੀ, ਕਹਿੰਦਾ ਜਿੰਨਾ ਤੁਹਾਡੀ ਫਸਲਾਂ ਦਾ ਨੁਕਸਾਨ ਹੋਇਆ ਮੈਂ ਭਰੂੰਗਾ। ਕਹਿੰਦਾ ਤਿਆਰੀ ਕਰ ਲਓ, ਅਸੀਂ ਤੁਹਾਡੇ ਕੋਲ ਰੁੜ ਕੇ ਆ ਰਹੇ ਹਾਂ। ਸਾਨੂੰ ਅਸੀਂ ਮਰਿਆ ਨਾ ਤੁਹਾਡੇ ਵਿੱਚ ਵੱਜਣਾ, ਤੁਸੀਂ ਵੀ ਮਰਨਾ। ਜਿਹੜੇ ਮੰਤਰੀ ਸੰਤਰੀ ਲੁਧਿਆਣੇ ਸ਼ਹਿਰ ਦੇ ਵਿੱਚ ਲਾਲੇ ਬੈਠੇ ਆ, ਉਹਨਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਪਦੀ ਤਿਆਰੀ ਕਰ ਲਓ, ਅਸੀਂ ਤੁਹਾਡੇ ਕੋਲ ਰੁੜ ਕੇ ਆ ਰਹੇ ਹਾਂ।
1 ਵਜੇ ਤੋਂ 6 ਵਜੇ ਤੱਕ ਪਾਣੀ ਆਣਾ, ਤੁਸੀਂ ਵੀ ਦੇਖ ਲਿਓ, ਸਾਰੇ ਦੇਖ ਲਿਓ।
ਅੱਜ ਵੀ ਐਂ ਹੋਇਆ?
ਵੀਰੇ ਅੱਜ ਵੀ ਹੋਇਆ, 5 ਵਜੇ ਤੱਕ ਖੜੇ ਰਹੇ ਆ।
ਮੋਦੀ ਦੇ ਕਹਿਣ ਤੇ ਰਾਤ ਨੂੰ ਅਟੈਕ ਹੋ ਰਿਹਾ ਪੰਜਾਬ ਤੇ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਸੋ ਇਸ ਵੇਲੇ ਸਸਰਾਲੀ ਕਲੋਨੀ ਦੇ ਬੰਨ ਤੇ ਮੌਜੂਦ ਆਏ ਸੀ ਇਸ ਵੇਲੇ, ਔਰ ਤਸਵੀਰਾਂ ਦੇਖੋ ਕਿ ਇਸ ਵੇਲੇ ਪਾਣੀ ਦਾ ਬਹਾਵ ਇੰਨਾ ਤੇਜ਼ ਹੈ ਕਿ ਬੰਨ ਨੂੰ ਖੋਰ ਦਿੱਤਾ ਹੈ ਤੇ ਅੰਦਰ ਪਿੰਡ ਦੇ ਦਾਖਲ ਹੋਣ ਨੂੰ ਤਿਆਰ ਹੈ, ਲੇਕਿਨ ਲੈਵਲ ਘਟਿਆ, ਇਸ ਕਰਕੇ ਬਚਾਅ ਹੈ ਜਿਹੜਾ ਉਹ ਹੋ ਗਿਆ ਹੈ। ਤਾਂ ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਗੁਰਮੇਲ ਸਿੰਘ ਗੇਲਾ, ਪਿੰਡ ਸਸਰਾਲੀ ਕਲੋਨੀ ਦਾ ਰਹਿਣ ਵਾਲਾ ਜੀ।
ਅੱਛਾ ਵੀਰ ਜੀ, ਇਹ ਕਦੋਂ ਖੋਇਆ ਹੈ ਜਿਹੜਾ ਖੁਰਿਆ ਵਾ? ਥੋੜਾ ਇਧਰ ਨੂੰ ਘੁੰਮ ਜਿਓ।
ਇਹ ਬਾਈ ਇਹ ਬਾਈ ਜੀ ਅੱਜ ਨਾ ਕਹਿਣ ਦਾ ਮਤਲਬ ਇਹਨੂੰ 10-12 ਦਿਨ ਹੋ ਗਏ, ਅਸੀਂ ਕੋਈ ਕੰਮ ਨਹੀਂ ਕਰ ਰਹੇ, ਡੰਗਰਾਂ ਨੂੰ ਪੱਠੇ ਪਾਏ ਜਾਂਦੇ ਆ ਵੱਢ ਕੇ।
ਐਸ ਲੋਟ, ਐਸ ਲੋਟ।
ਉਧਰੋਂ ਖਵਾਜਾ ਜੀ ਸਾਡੇ ਨਾਲ ਕਰੋਪ ਹੋਏ ਆ, ਉਧਰੋਂ ਇੰਦਰ ਭਗਵਾਨ ਕਰੋਪ ਹੋਇਆ, ਦੋਨੇ ਮਿਲ ਗਏ, ਸਾਡਾ ਬਰਬਾਦੀ ਪੈ ਰਹੀ ਆ। ਪ੍ਰਸ਼ਾਸਨ ਕਹਿੰਦਾ ਅਸੀਂ ਆਪ ਕਰਾਂਗੇ। ਸਾਡੇ ਪਿੰਡ ਦੇ 120 ਕਿੱਲੇ ਜ਼ਮੀਨ ਦੇ, ਮੋਟਰਾਂ, 4 ਖੰਭੇ ਬਿਜਲੀ ਵਾਲੇ, 2 ਟਰਾਂਸਫਾਰਮ, ਵੀ ਕਹਿਣ ਦਾ ਜੋ ਬਰਬਾਦੀ ਸਾਡੇ ਪਿੰਡ ਦਾ ਪਪੂਲਰ ਲੱਗਿਆ ਸੀ, ਝੋਨਾ ਲੱਗਿਆ ਸੀ, ਉਹ ਸਾਰਾ ਹੀ ਡਿੱਗ ਗਿਆ। ਬੰਨ ਵੀ ਅੱਜ ਗਿਰ ਗਿਆ ਸਵੇਰ ਦਾ 7:30 ਵਜੇ ਦਾ। ਅਸੀਂ ਰੌਲਾ ਪਾ ਲਿਆ, ਪ੍ਰਸ਼ਾਸਨ ਜੀ ਕੀ ਕਰੂੰਗੇ? ਉਹ ਕਹਿੰਦਾ ਜੀ ਅਸੀਂ ਕਰਾਂਗੇ, ਪੱਥਰ ਬਾਹਰ ਰੱਖੇ ਆ। ਹੁਣ ਉਹਨਾਂ ਨੂੰ ਕਹਾ ਪੱਥਰਾਂ ਦੇ ਕੁੰਡੇ ਬਣਾ ਦਿਓ, ਛੈਣੀਆਂ ਨਾਲ ਕੁੰਡੇ ਬਣਾ ਕੇ ਸਾਨੂੰ ਦੇ ਦਿਓ, ਅਸੀਂ ਚਟਣੀ ਕੁੱਟ ਕੇ ਸਾਡੇ ਖਾਇਆ ਕਰਾਂਗੇ। ਸਾਡੀ ਦੇਖੋ ਜੀ ਹੁਣ ਨਵਾਂ ਪ੍ਰਸ਼ਾਸਨ ਨੇ ਕੀ ਕੀਤਾ, ਇੱਥੋਂ 4 ਕਿੱਲੇ ਪਿੱਛੇ ਬੰਨ ਲਾਉਣ ਲੱਗੇ, 4 ਕਿੱਲੇ ਪਿੱਛੇ, ਵੀ ਜਿਹੜੀ ਮਾੜੀ ਮੋਟੀ ਸਾਡੇ ਪਿੰਡ ਦੀ ਹੋਰ ਵਿਕਾਸ ਵਾਲੀ ਜ਼ਮੀਨ ਆ, ਰੋਟੀ ਕਿਰਤ ਕਰਕੇ ਖਾਣੇ ਵਾਲੀ, ਉਹ ਵੀ ਉੱਜੜ ਜਾਵੇ। ਤੁਸੀਂ ਦੇਖ ਲਓ ਉੱਥੇ ਜਾ ਕੇ ਬੰਨ 4 ਕਿੱਲੇ ਪਿੱਛੇ ਜਾ ਕੇ ਬਣਾਉਣ ਲੱਗ ਗਏ ਆ। ਸਾਡਾ ਜੀ ਦੇਖੋ ਜੀ, ਅਸੀਂ ਇਹ ਨਹੀਂ ਕਹਿੰਦੇ ਜੇ ਸਾਡਾ ਪਿੰਡ ਬਣਾ, ਸਾਡੇ ਪਿੰਡ ਦੇ ਆਸੇ-ਪਾਸੇ 10 ਪਿੰਡ ਉੱਜਣ ਤੋਂ ਬਾਅਦ ਫਿਰ ਨੰਬਰ ਲੁਧਿਆਣੇ ਦਾ, ਲੁਧਿਆਣੇ ਸ਼ਹਿਰ ਦਾ। ਜਿਹੜੇ ਮੰਤਰੀ ਸੰਤਰੀ ਲੁਧਿਆਣੇ ਸ਼ਹਿਰ ਦੇ ਵਿੱਚ ਲਾਲੇ ਬੈਠੇ ਆ, ਉਹਨਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਪਦੀ ਤਿਆਰੀ ਕਰ ਲਓ, ਅਸੀਂ ਤੁਹਾਡੇ ਕੋਲ ਰੁੜ ਕੇ ਆ ਰਹੇ ਹਾਂ।
ਸਾਨੂੰ ਸਾਂਭ ਲਿਓ।
ਸਾਨੂੰ ਅਸੀਂ ਮਰਿਆ ਨਾ ਤੁਹਾਡੇ ਵਿੱਚ ਵੱਜਣਾ, ਤੁਸੀਂ ਵੀ ਮਰਨਾ, ਤਿਆਰੀ ਕਰ ਲਓ।
ਲੁਧਿਆਣਾ ਇੰਨਾ ਨੇੜੇ ਆ ਇੱਥੋਂ?
ਇੱਥੋਂ ਜੀ 10 ਕਿਲੋਮੀਟਰ ਆ ਜੀ, 10 ਕਿਲੋਮੀਟਰ ਲੁਧਿਆਣਾ ਵਾ, ਅਸੀਂ ਗਲਤ ਨਹੀਂ, 10 ਕਿਲੋਮੀਟਰ ਆ।
ਕਿਲੋਮੀਟਰ ਸਾਰਾ।
ਇਹ ਖਵਾਜਾ ਜੀ ਇਹ ਨਾ ਘੰਟੇ 2 ਘੰਟੇ ਪਹੁੰਚ ਜਾਣਾ ਸਾਨੂੰ ਲੈ ਕੇ ਨਾਲੇ ਮਰਿਆ ਨੂੰ ਉਹਦੇ ਕੋਲ। ਇੱਥੇ ਕੋਈ ਸਰਕਾਰ ਦਾ ਪ੍ਰਸ਼ਾਸਨ ਬਹੁਤ ਆਇਆ, ਡੀਸੀ ਆਇਆ, ਐਸਡੀਐਮ ਆਇਆ, ਫਲਾਨਾ ਢੈਮਕੜਾ, ਮੈਨੂੰ ਨਹੀਂ ਪਤਾ, ਮੈਂ ਦੇਸੀ ਬੰਦਾ ਕਿੰਨੇ ਕਾ।
ਕੁਰਸੀਆਂ ਤੇ ਬੈਠੇ ਆ। ਵੀ ਮੈਂ ਕਹਿੰਨਾ ਜੀ ਰੱਬ ਭਲਾ ਕਰੇ ਸਾਡਾ, ਜੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਖਵਾਜਾ ਜੀ ਪੀਰਾਂ ਦੇ ਆ ਪੀਰਾ, ਤੂੰ ਹੀ ਸ਼ਾਂਤ ਹੋ ਜਾ, ਸਾਨੂੰ ਇਹਨਾਂ ਤੋਂ ਤਾਂ ਕੋਈ ਆਸ ਨਹੀਂ, ਤੇਰੇ ਤੋਂ ਸਾਨੂੰ ਆਸ ਹੈ।
ਖਵਾਜੇ ਪੀਰ ਦਾ
ਬੋਲ ਸਾਚੇ ਦਰਬਾਰ। ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡਾ ਬਹੁਤ ਬੁਰਾ ਹਾਲ ਆ। ਇਹ ਅਸੀਂ ਤਾਂ ਸਾਡੇ ਪਿੰਡ ਚੋਂ ਚੌਲਾਂ ਦੀ ਦੇਗ, ਦਲੀਆ, ਸਾਡੇ ਗੁਰਦੁਆਰਾ ਸਾਹਿਬ ਤੋਂ ਲੰਗਰ, ਸਾਡੇ ਨਾਮਧਾਰੀ ਡੇਰਾ ਵਾ, ਉਹਨਾਂ ਵੱਲੋਂ ਅਖੰਡ ਪਾਠ ਸਾਹਿਬ ਰੱਖਿਆ, ਕੱਲ੍ਹ ਭੋਗ ਪਿਆ, ਫੇਰ ਨਾਲੇ ਰੱਖਤਾ, ਉੱਥੇ ਰੱਖਿਆ, ਦੇ ਦਰਸ਼ਨ ਕਰੋ ਜਾ ਕੇ, ਪਾਠ ਕਰਵਾ ਰਹੇ ਆ। ਗੁਰਦੁਆਰਾ ਸਾਹਿਬ ਵੀ ਅੱਜ ਅਖੰਡ ਪਾਠ ਰੱਖਤਾ। ਅਸੀਂ ਕੀ ਕਰੀਏ? ਅਸੀਂ ਸਾਡੇ ਕੋਲ ਤਾਂ ਇਹੀ ਗੁਰੂ ਦੀ ਬਾਣੀ ਆ, ਸਾਡੇ ਕੋਲ ਮਿਹਨਤ ਆ।
ਜ਼ਿਆਦਾਤਰ ਦੇਖਿਆ ਤੁਸੀਂ ਇਸ ਜਗ੍ਹਾ ਦੇ ਉੱਤੇ ਜਿਹੜੇ ਲੋਕ ਆਉਂਦੇ ਆ ਸੇਵਾ ਕਰਨ ਘੱਟ ਆਉਂਦੇ, ਦੇਖਣ ਵੱਧ ਆ ਰਹੇ ਨੇ।
ਨਹੀਂ ਨਹੀਂ, ਦੇਖੋ ਜੀ, ਅਸੀਂ ਨਹੀਂ ਕਿਸੇ ਨੂੰ ਕਹਿੰਦੇ, ਅਸੀਂ ਕਿਸੇ ਨੂੰ ਨਹੀਂ ਕਹਿੰਦੇ।
ਵੀਰੇ ਕਹਿ ਸਕਦੇ ਜੂਥ ਆਇਆ ਲੱਗਿਆ,
ਜਿੰਨਾ ਯੂਥ ਆਇਆ ਵਾ ਸਾਰਾ ਇਹ ਸੇਵਾ 'ਚ ਲੱਗਿਆ, ਬੋਰੇ ਚੱਕਦੇ ਆ। ਹੁਣੇ ਆਪਾਂ ਆਰਡਰ ਕਰ ਦਿੰਦੇ ਆ, ਬੋਰੇ ਚੱਕੋ। ਇਹ ਮੁੰਡੇ, ਇਹ ਬਾਈ ਇਹਨਾਂ ਨੂੰ ਡਰ ਆ, ਕਿਸੇ ਦਾ ਮਿਹਰਬਾਨ ਘਰ ਆ, ਕਿਸੇ ਦਾ ਬੂਥਗੜ੍ਹ, ਵੀ ਜੇ ਇਹਨਾਂ ਦੇ ਪਿੰਡ ਪਾਣੀ ਆ ਸਾਡੇ ਵੀ ਫਿਰ ਆਏ ਜਾਣਾ।
ਇਹ ਸਾਰੇ ਵੀਰੇ ਚੱਕੋ। ਜੇ ਵੀਰੇ ਇਹ 10
ਅੱਜ ਤਾਂ ਸਾਡੇ ਕੋਲ ਕਮਾਲ ਹੋ ਗਈ, ਮੁਸਲਮਾਨ ਭਾਈਚਾਰੇ ਨਾਲ ਸਾਡੇ ਕੇਲਿਆਂ ਦਾ ਲੰਗਰ ਲਾਇਆ।
ਬੋਲੇ ਸੋ ਨਿਹਾਲ।
ਅਸੀਂ ਦੇਖਦੇ ਸੀ, ਅਸੀਂ ਦੇਖਦੇ ਸੀ ਦੁਨੀਆ ਤੇ ਵੀ ਕੀ ਹੋਊਗਾ, ਪਰ ਸਾਨੂੰ ਅੱਜ ਇੱਕ ਬੰਦੇ ਦੀ ਸਾਨੂੰ ਆਫਰ ਆਈ ਆ ਦਲਜੀਤ ਸਾਂਝ ਦੀ, ਕਹਿੰਦਾ ਜਿੰਨਾ ਤੁਹਾਡੀ ਫਸਲਾਂ ਦਾ ਨੁਕਸਾਨ ਹੋਇਆ ਮੈਂ ਭਰੂੰਗਾ। ਕਹਿੰਦਾ ਦਲਜੀਤ ਨੇ ਆਪ ਕਹਿਤਾ ਵੀ ਜਿੰਨਾ ਲੁਧਿਆਣੇ ਏਰੀਏ ਦਾ ਨੁਕਸਾਨ ਫਸਲਾਂ ਦਾ ਹੋਊਗਾ ਮੈਂ ਭਰੂੰਗਾ।
ਦਲਜੀਤ ਨੇ ਆਪ ਕਿਹਾ ਵਾ ਇਹ।
ਕਹਿੰਦਾ ਇਦਾਂ ਦੀ ਕੋਈ ਗੱਲ ਨਹੀਂ ਭਾਈ। ਸਾਡੇ ਅੱਜ ਜਿਹੜੇ ਕਲਾਕਾਰਾਂ ਦੇ ਗਾਣੇ ਆ ਨਾ, ਉਹ ਸੱਚ ਹੋ ਰਹੇ ਆ, ਉਹੀ ਸਾਡੇ ਪੰਜਾਬ ਨਾਲ ਖੜ ਰਹੇ ਆ। ਪ੍ਰਸ਼ਾਸਨ ਸ਼ਾਸਨ ਕੋਈ ਨਹੀਂ ਖੜ ਰਿਹਾ।
ਫਿਰ ਪ੍ਰਸ਼ਾਸਨ ਜਿਹੜਾ ਮੂਹਰੇ ਖੜਾ ਹੈ, ਉਹਨਾਂ ਨੇ ਕਹਿਣਾ ਵੀ ਅਸੀਂ ਵੀ ਲਗਾਤਾਰ ਡਿਊਟੀਆਂ ਨਿਭਾ ਰਹੇ ਹਾਂ।
ਡਿਊਟੀ ਤਾਂ ਜੀ ਦੇਖੋ ਮੇਰੀ ਗੱਲ ਸੁਣੋ, ਜਿਹਨੂੰ ਲੱਖ ਰੁਪਈਆ ਤਨਖਾਹ ਮਿਲਦੀ ਆ ਉਹ ਬੈਠਾ ਕੁਰਸੀ ਤੇ ਤੇ ਪਪੂਲਰਾਂ ਦੀ ਛਾਂ ਦੇ ਵਿੱਚ। ਠੀਕ ਆ ਜੀ, ਲੰਗਰ ਕੋਈ ਕੇਲਿਆਂ ਦਾ ਲੈ ਕੇ ਆ ਰਿਹਾ, ਕੋਈ ਦਲੀਆ ਲੈ ਕੇ ਆ ਰਿਹਾ, ਪ੍ਰਸ਼ਾਸਨ ਖਾ ਰਿਹਾ ਵਾ। ਤੇ ਪਿੰਡ ਵਾਲਿਆ ਦੇਖ ਲਓ, ਪ੍ਰਸ਼ਾਸਨ ਨੂੰ ਪਹਿਲਾਂ ਕਹਿ ਦੋ ਵੀ ਆਹੀ ਬੰਨ੍ਹ ਲਾ ਦੋ, ਉੱਥੇ ਟੁੱਟਿਆ। ਅੱਜ ਟਾਈਮ ਦੇਖੋ ਜੀ ਹੁਣ ਕਿੰਨਾ ਹੋਇਆ, ਇਹ ਵੱਜ ਗਏ 2 ਵੱਜ ਗਏ। ਇਹ 7:30 ਵਜੇ ਦਾ, 7:30 ਸਰ ਜੀ, 7:30 ਵਜੇ ਦਾ ਨਾ ਬੰਨ ਟੁੱਟਣ ਲੱਗਿਆ। ਪੁਲਿਸ ਮਹਿਕਮਾ ਬਹੁਤ ਆਇਆ, ਪੁਲਿਸ ਮਹਿਕਮਾ ਵਿਚਾਰਾ ਉਹਨਾਂ ਬੰਨ ਥੋੜੀ ਲਾਣਾ, ਉਹ ਤਾਂ ਕਹਿੰਦਾ ਲੋਕਾਂ ਨੂੰ ਕਹਿੰਦਾ ਸੇਫਟੀ ਚੋ, ਸੇਫਟੀ ਚੋ। ਵਧੀਆ ਅਫਸਰ ਆ ਜਿਹੜਾ ਪ੍ਰਸ਼ਾਸਨ ਆ, ਉਹ ਕਹਿੰਦੇ ਕਰਾਂਗੇ। ਜਾਲੀਆਂ ਉੱਥੇ ਬਣੀਆਂ ਪਈਆਂ, ਹੁਣ ਉਹ ਜਾਲੀਆਂ ਦਾ ਕਰਨਾ ਕੀ ਆ ਜਦੇ ਸਾਡੀ ਆ ਜ਼ਮੀਨ। ਜੇ ਇਹ ਰਾਤ ਨੂੰ ਹੁਣ ਇਹਨਾਂ ਨੇ ਕੀ ਕੀਤਾ ਪ੍ਰਸ਼ਾਸਨ ਨੇ, ਪਹਿਲਾਂ ਜੇ ਸਵੇਰੇ ਬਹੁਤ ਜਗ੍ਹਾ ਗਿਰ ਰਹੀ ਸੀ, ਹੁਣ ਪਾਣੀ ਘਟਵਾ ਤੇ ਨਾ ਕੋਈ ਚਾਬੀ ਹੁੰਦੀ ਹੈ, ਪਾਣੀ ਘਟ ਗਿਆ। ਰਾਤ ਨੂੰ ਸਾਡੀ ਬਰਬਾਦੀ, ਅਸੀਂ ਮੰਜਿਆਂ ਥੱਲੇ ਸਾਡੇ ਪਾਣੀ ਚੱਲ ਜਾਣਾ, ਜਿੱਦਾਂ ਦੇ ਹਾਲ ਆ ਸਾਨੂੰ ਪਤਾ।
ਰਾਤੀ ਵੀਰੇ 1 ਵਜੇ ਤੋਂ 6 ਵਜੇ ਤੱਕ ਪਾਣੀ ਆਣਾ, ਤੁਸੀਂ ਵੀ ਦੇਖ ਲਿਓ, ਸਾਰੇ ਦੇਖ ਲਿਓ।
ਅੱਜ ਵੀ ਐਂ ਹੋਇਆ?
ਵੀਰੇ ਅੱਜ ਵੀ ਹੋਇਆ, 5 ਵਜੇ ਤੱਕ ਖੜੇ ਰਹੇ ਆ।
ਇਹ ਮੋਦੀ ਦੇ ਕਹਿਣ ਤੇ ਰਾਤ ਨੂੰ ਅਟੈਕ ਹੋ ਰਿਹਾ ਪੰਜਾਬ ਤੇ।
ਵੀਰੇ ਦੇਖ
ਰੇਤਾ, ਹਾਂ, ਰੇਤੇ ਦੀ ਮਾਈਨਿੰਗ ਨਹੀਂ ਹੋਇਆ ਵਾ, ਰੇਤੇ ਨਾਲ ਚੱਕੀ,
ਕਹਿੰਦੇ ਵੀ ਰੇਤੇ ਦੀ ਮਾਈਨਿੰਗ ਬਹੁਤ ਹੁੰਦੀ ਸੀ ਉਰੇ।
ਰੇਤੇ ਨਾਲ ਹੀ ਭਾਜੀ।
ਵਾਲੇ ਆਪਣੇ ਬੰਦਿਆਂ ਨੇ ਵੇਚਿਆ ਤਾਂ ਹੀ ਹੋਇਆ ਇਹ।
ਦੇਖੋ, ਉਹ ਮਾਂਗਟ ਵਾਲਾ ਰੋਡ ਵੀ ਦੇਖ ਲਓ, ਉਧਰ ਕਿਉਂ ਨਹੀਂ ਹੈਗਾ? ਉਧਰ ਕਿੰਨਾ ਦੂਰ ਦਰਿਆ ਆਇਆ ਵਾ ਭਾਜੀ। ਆਧਰ ਦੇਖ ਲਓ, ਬਿਲਕੁਲ ਬੰਨ ਦੇ ਨਾਲ ਆ।
ਦੇਖੋ ਜੀ, ਪਤਾ ਗੱਲ ਕੀ ਆ, ਰੇਤੇ ਦੀ ਗੱਲ ਅੱਦਾਂ ਵਾ, ਜੇ ਹੁਣ ਮੈਂ ਕਹਿੰਦਾ ਮੇਰੀ ਤਾਂ ਆਪ ਦੀ ਖੁਦ ਦੀ ਜ਼ਮੀਨ ਆ, ਮੈਂ ਕਦੇ ਨਹੀਂ ਵੇਚਿਆ। ਜੇ ਹੁਣ ਉਹਨਾਂ ਨੂੰ ਵੇਚੂਗੇ ਉਹ ਫਿਰ ਚੱਕੂਗੇ ਹੀ, ਠੀਕ ਆ। ਇਹ ਆਪਾਂ ਗੱਲ ਸਾਡੇ 13 ਕਿੱਲੇ ਜ਼ਮੀਨ ਦੇ ਉਜੜੇ ਆ, ਅਸੀਂ ਕਦੇ ਰੇਤਾ ਨਹੀਂ ਵੇਚਿਆ।
ਜੋ ਇਹਦਾ ਹੁਣ ਆਪਣੇ ਬੰਦਿਆਂ ਦੀ ਵੀ ਗਲਤੀ ਹੈ ਵਿੱਚ ਜਿਨ੍ਹਾਂ ਨੇ ਵੇਚਿਆ।
ਜੇ ਹੁਣ ਆਪਾਂ ਜਾ ਕੇ ਕਿਸੇ ਨੂੰ ਕਹੂੰਗੇ ਵੀ ਭਾਈ ਆ ਲੋ ਮੈਂ ਰੇਤਾ ਵੇਚਣਾ, ਉਹਨਾਂ ਨੇ ਚੁੱਕ ਲਿਆ, ਉਹ ਗੱਲ ਗਲਤ ਆ। ਪਰ ਹੁਣ ਇਸ ਟਾਈਮ ਸਾਨੂੰ ਬੰਨ ਟੁੱਟ ਰਿਹਾ ਵਾ, ਪਰ ਇਹਦੇ ਵਾਸਤੇ ਅਸੀਂ ਮਦਦ ਸਰਕਾਰ ਤੋਂ ਮਦਦ ਮੰਗਦੇ ਆ। ਜਿੱਥੇ ਉੱਥੇ ਜਹਾਜ਼ ਛੱਡਿਆ, ਉਹ ਰੋ ਕੇ ਆਪਦੀ ਕੁੜੀ ਦੇ ਨਾਲ ਵੀਡੀਓ ਬਣਾ, ਸਾਡੇ ਨਾਲ ਇੱਦਾਂ ਨਾ ਕਰੇ ਭਰਾਵਾ, ਸਾਡਾ ਕੋਈ ਹੱਲ ਕਰ ਦੇਵੇ।
ਤੁਸੀਂ ਵੀ ਕੱਲ ਵੀ ਇੱਥੇ ਸੀ ਤੁਸੀਂ?
ਭਾਈ ਤੁਸੀਂ ਖਬਰ ਤਾਂ ਲਾਉਂਦੇ ਨਹੀਂ, ਫਿਰ ਕੀ।
ਲੱਗੀ ਹੈ ਤੁਹਾਡੀ ਖਬਰ, ਚੱਲੀ ਹੈ। ਤੁਸੀਂ ਕੱਲ ਵੀ ਇੱਥੇ ਸੀ, ਅੱਜ ਦਾ ਹੁਣ ਹਾਲਾਤ ਦੇਖ ਕੇ ਕੀ ਲੱਗਦਾ ਕੀ ਬਣੂ?
ਭਾਈ ਤੁਹਾਡੇ ਸਾਹਮਣੇ ਆ ਹਾਲਾਤ ਵੀ, ਸਾਰੀ ਰਾਤ ਅਸੀਂ ਇੱਥੇ ਰਹੇ ਆ, 5 ਵਜੇ ਸਵੇਰੇ ਅੱਧਾ ਘੰਟਾ ਘਰ ਨੂੰ ਗਏ ਆ, ਫੇਰ ਆ ਗਏ। ਦੇਖ ਲਓ ਤੁਹਾਡੇ ਜਿੱਦਣ।
ਉੱਦਾਂ ਦਾ ਹਾਲਾਤ ਭਾਜੀ ਠੀਕ ਆ, ਪਰ ਇਦਾਂ ਵੀ ਜਿੱਦਾਂ ਨਾ ਲੋਕੀ ਡਰਦੇ ਆ, ਇੰਨੀ ਡਰਨੇ ਵਾਲੀ ਗੱਲ ਨਹੀਂ ਹੈਗੀ। ਸਿਰਫ ਲੋਕੀ ਜ਼ਿਆਦਾ ਇੱਥੇ ਤਮਾਸ਼ਾ ਦੇਖਣ ਆ ਰਹੇ ਆ, ਜਿੱਦਾਂ ਕੋਈ ਪ੍ਰਸ਼ਾਸਨ ਕੁਛ ਕਰ ਨਹੀਂ ਰਿਹਾ।
ਮੇਰੀ ਗੱਲ ਸੁਣੋ ਵੀਰੇ, 1 ਵਜੇ ਤੋਂ 6 ਵਜੇ ਤੱਕ ਤੁਸੀਂ
ਨਹੀਂ ਹਾਂਜੀ।
ਇਹ ਵੀਰੇ
ਦੇਖਿਓ ਡਰ, ਤੁਸੀਂ ਡਰ।
ਉਹ ਯਾਰ ਮੇਰੀ ਗੱਲ ਸੁਣ, ਤੁਸੀਂ ਹੈਗੇ ਇੱਥੇ ਦੇ, ਤੁਸੀਂ ਆ ਜਿਹੜੇ ਬਾਕੀ ਦੁਨੀਆ ਆ ਰਹੀ ਆ, ਅਸੀਂ ਉਹਦੀ ਗੱਲ ਕਰ ਰਹੇ ਆ।
ਹਾਂਜੀ, ਉਹ ਤਾਂ ਚਲੋ ਮਜ਼ਾ ਵੀਰੇ, ਉਹਨੂੰ ਵੀ ਨਹੀਂ ਕੁਝ ਕਹਿ ਸਕਦੇ। ਹੁਣ ਕੱਲ ਵੀਰੇ 10 ਪਿੰਡਾਂ ਦੇ ਮੁੰਡੇ ਸਾਡੇ ਨਾਲ ਬੋਰੇ ਲਵਾਰੇ।
ਉਹ ਨਹੀਂ ਸਾਡੇ ਨਾਲ ਖੜੀ ਆ ਅਸੀਂ ਧੰਨਵਾਦ ਸਾਡੇ ਨਾਲ
ਹੁਣ ਇਹਨਾਂ ਚੋਂ ਮੈਂ ਕਿਹਨੂੰ ਕਹਿ ਦੇਵਾਂ, ਕਿਹਨੂੰ ਕਹਾਂ ਇਹਨਾਂ ਚੋਂ?
ਆਹੋ,
ਮੈਂ ਦੇਖਿਆ ਕਿਹੜੇ ਕਿਹੜੇ ਲੱਗ ਰਹੇ ਆ ਜੀ ਵੀਰੇ, 2000 ਮੁੰਡਾ ਲੱਗ ਰਿਹਾ, ਹੁਣ ਚੋਂ ਕਿੰਨੇ ਸੇਵਾਦਾਰ ਹੈ ਯਾਰ, ਆਪਾਂ ਨਹੀਂ ਕਹਿ ਸਕਦੇ।
ਬਾਈ, ਇਹ ਥੱਲਿਓਂ ਵੱਢ ਵੱਢ ਕੇ ਸੱਟ ਰਿਹਾ। ਜੇ ਤੁਸੀਂ ਕਹਿੰਦੇ ਖਤਰਾ ਨਹੀਂ, ਤੁਸੀਂ ਸਰਦਾਰ ਜੀ ਕਿਆ ਖਤਰਾ
ਚਲਾਉਂਦੇ ਹੋਏ।
ਕਰਾ ਰਹੇ ਯਾਰ। ਪਹਿਲੇ ਦਿਨ ਪਤਾ ਕੀ ਕਿਹਾ ਸੀਗਾ, ਬੰਨ ਕਿੱਲਾ 1.5 ਕਿੱਲਾ ਦੂਰ ਸੀਗਾ।
ਇੱਕ ਮਿੰਟ,
ਇਹ ਕਹਿੰਦੇ ਜੀ ਕੋਈ ਨਹੀਂ, ਪ੍ਰਸ਼ਾਸਨ ਆਇਆ, ਐਸਡੀਐਮ ਆਇਆ ਜਾਂ ਕੁਝ ਵੀ ਆਇਆ, ਕਹਿੰਦੇ ਜੀ ਕੋਈ ਗੱਲ ਨਹੀਂ, ਹਜੇ ਦੂਰ ਆ, ਕੋਈ ਡਰਨੇ ਵਾਲਾ ਖਤਰੇ ਵਾਲੀ ਗੱਲ ਨਹੀਂ ਹੈਗੀ।
ਇਹ ਭਾਜੀ ਨੇ ਬਹਿਸ ਵੀ ਡਰਨੇ ਵਾਲੀ,
ਬਾਅਦ ਚ 300 ਮੀਟਰ ਰਹਿ ਗਿਆ ਕੁਛ, 300 ਮੀਟਰ ਦੂਰ ਆ ਜੀ, ਕੋਈ ਖਤਰਾ ਨਹੀਂ। ਜਦੋਂ ਹੁਣ ਸਿਰ ਤੇ ਹੀ ਚੜ ਕੇ ਆ ਗਿਆ ਤੋਂ ਬੋਲਾਂ
ਇਹ ਵੀਰ ਜੀ ਨਾਲ ਸਨੀ ਇੱਕ ਮਿੰਟ, ਇਹ ਵੀਰ ਜੀ ਨੇ ਨਾ ਗੱਲ ਕੀਤੀ ਵੀ ਇੱਥੇ ਖਤਰਾ ਨਹੀਂ। ਬਾਈ ਜੀ ਤੁਹਾਡਾ ਕਿਹੜਾ ਪਿੰਡ ਆ?
ਸਾਡਾ ਪਿੰਡ ਨਾਰੂ ਨੰਗਾ, ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਆਏ ਜੀ ਅਸੀਂ।
ਇਹ ਨਾਰਨਗਲ ਹੁਸ਼ਿਆਰਪੁਰ ਚ ਪੈਂਦਾ। ਬਾਈ ਜੀ ਇੱਥੇ ਤੁਸੀਂ ਡਰਨੇ ਵਾਲੀ ਗੱਲ, ਅਸੀਂ ਇੱਥੇ ਪਿੰਡ ਦੇ 10 ਦਿਨ ਤੋਂ ਉੱਥੇ ਹੀ ਆ ਤੇ ਮਹਾਰਾਜ ਦੀ ਕਿਰਪਾ ਨਾਲ ਜੇ ਸਾਡਾ ਚਾਹ ਚੂ ਪੀਣ ਨੂੰ ਜੀ ਕਰਦਾ 10 ਮਿੰਟ ਘਰੇ ਜਾ ਜਾਂਦੇ ਆ, ਨਹੀਂ ਤਾਂ ਤੁਸੀਂ ਇਹਦੀ ਡੂੰਘਾਈ ਪਤਾ ਕਿੰਨੀ ਆ? 50 ਫੁੱਟ। ਇਹ ਥੱਲਿਓਂ ਵੱਢ ਕੇ ਨਾ 15 ਫੁੱਟ ਦੀ ਢਿੱਗ ਸੱਟਦਾ, ਇਹ ਥੱਲਿਓਂ ਵੱਢ ਵੱਢ ਕੇ ਸਾਡੇ ਪਿੰਡ ਵੱਲ ਆਣਾ।
ਆ ਫੁੱਟ ਪਲੱਸ ਹੀ ਆ ਯਾਰ।
ਇਹ ਬਾਹਰਲੇ ਜਿਹੜੇ ਬੰਦੇ ਆ ਇਹ ਕਹਿੰਦੇ ਆ ਖਤਰਾ ਨਹੀਂ। ਇਹ ਯਾਰ ਅੱਜ ਇਹ ਨਾ ਇਹ ਪਾਣੀ ਵੱਧ ਪਹਿਲਾਂ ਛੱਡ ਦਿੰਦੇ, ਸਾਡਾ ਬਚਾਅ ਹੋਣਾ, ਇਹ ਥੱਲਿਓਂ ਵੱਢ ਰਿਹਾ ਸਾਨੂੰ।
ਭਾਜੀ ਇੱਥੇ ਹੁਣ ਪ੍ਰਸ਼ਾਸਨ ਦੀ ਵੀ ਗਲਤੀ, ਉਹਨਾਂ ਨੂੰ ਵੀ ਕੁਝ ਕਰਨਾ ਚਾਹੀਦਾ ਨਾ, ਹਨਾ?
ਆਹ ਦੇਖੋ, ਆਹ ਬੰਨ ਲਾ ਦੇਣ।
ਭਾਈ ਮੈਂ ਦੱਸਦਾ ਯਾਰ, 300 ਮੀਟਰ ਰਹਿ ਗਿਆ, ਕਹਿੰਦੇ ਹਜੇ ਦੂਰ ਆ, ਨੇੜੇ ਆਊਗਾ ਫੇਰ ਕਰਾਂਗੇ।
ਉਹ ਆ।
ਕੱਲ ਪ੍ਰਸ਼ਾਸਨ ਆਇਆ ਮੌਕੇ ਤੇ, 300 ਮੀਟਰ ਦੂਰ ਕੀ ਸੀਗਾ, ਦੇਖ ਲਓ ਹੁਣ ਤਾਂ ਬਿਲਕੁਲ ਨਾਲ ਲੱਗ ਗਿਆ ਸੀਗਾ, ਹੁਣ ਕੁਛ ਕਰ ਲਓ ਤਾਂ ਵੀ ਕੁਛ ਨਹੀਂ ਕਰਿਆ, ਸਾਰਾ ਬੰਨ ਡਿੱਗ ਗਿਆ। ਹੁਣ ਤਾਂ ਇਹ ਖਤਰਾ ਵਾ। ਜੇ ਤਾਂ ਹੁਣ ਆਪਾਂ ਚਲੋ ਮਹਾਰਾਜ ਦੀ ਕਿਰਪਾ ਹੁੰਦੀ ਆ ਵੀ ਪਾਣੀ ਪਿੱਛੋਂ ਨਾ ਛੱਡਿਆ ਜਾਵੇ, ਫਿਰ ਬਚਾਅ ਹੈਗਾ ਵਾ। ਅਗਰ ਪਾਣੀ ਛੱਡਤਾ ਫਿਰ ਤਾਂ ਤੁਹਾਡੇ ਸਾਹਮਣੇ ਸਾਰੇ ਪਿੰਡ ਹੀ ਰੁੜਨਾ।
ਇਹ ਜਿਹੜਾ ਜਦੋਂ ਬੰਨ ਖੋਰਿਆ ਵਾ ਤਾਂ ਉਸ ਵੇਲੇ ਲੈਵਲ ਬਰਾਬਰ ਸੀ ਇਹਦਾ?
ਕਿੱਦਾਂ ਭਾਜੀ? ਹੇਠਾਂ ਸੀਗਾ, ਹੇਠਾਂ ਸੀਗਾ, ਹੇਠਾਂ
ਥੱਲੇ ਸੀ, ਥੱਲੇ ਸੀ।
ਨਹੀਂ, ਲੈਵਲ ਤਾਂ ਨਹੀਂ ਚੜਿਆ ਇਹਦਾ, ਲੈਵਲ ਤਾਂ ਥੱਲੇ ਹੀ ਰਿਹਾ, ਬਸ ਰਿਹਾ ਇੰਨਾ ਡਾਊਨ, ਪਰ ਉਦਾਂ ਵੀ ਮਿੱਟੀ ਖੁਰੀ ਜਾਂਦੀ ਆ, ਥੱਲਿਓਂ ਸਿੱਟੀ ਜਾਂਦਾ ਸਾਰਾ ਕੁਝ
ਸੀਗਾ।
ਬੰਨ ਨਹੀਂ ਮਜ਼ਬੂਤ ਹੈਗਾ, ਬੰਨ ਮਜ਼ਬੂਤ ਨਹੀਂ ਹੈਗਾ।
ਲੋਕਾਂ ਦੇ।
ਦੇਖੋ, ਬੰਨ ਸਾਰਾ ਲੈ ਕੇ ਖੋਰ ਕੇ।
ਪ੍ਰਸ਼ਾਸਨ ਨੇ ਭਾਜੀ ਕੱਖ ਨਹੀਂ ਕਰਿਆ ਹੈਗਾ। ਅੱਜ ਹੁਣ ਕਹਿਣ ਨੂੰ ਜੋ ਮਰਜ਼ੀ ਆ, ਅਸੀਂ ਤਾਂ ਇੱਥੇ ਹੀ ਸੀਗੇ, ਐਸਡੀਐਮ ਸਾਰਿਆਂ ਨੂੰ ਕਹਿ ਕੇ ਦੇਖ ਲਿਆ ਵੀ ਅਸੀਂ ਆਹ ਕਰਾਂਗੇ, ਉਹ ਕਰਾਂਗੇ, ਨਾਲ ਆ ਤੁਹਾਡੇ। ਬਸ ਉਹ ਕਹਿੰਦੇ ਆ ਨਾ ਲੱਕੜ ਦਾ ਦੇਤਾ ਗੁੱਲਾ ਬਣਾ ਕੇ, ਉਹ ਚੀਜ਼ ਸੀਗੀ।
ਆਪਾਂ ਭਾਸ਼ਾ ਦੀ ਮਰਿਆਦਾ ਰੱਖਿਆ ਕਰੋ, ਐਦਾਂ ਨਹੀਂ। ਸੋ ਇਹ ਤਸਵੀਰਾਂ ਅੱਗੇ ਦਿਖਾਉਂਦੇ ਆ ਤੁਹਾਨੂੰ ਵੀ ਅਗਲੀਆਂ ਤਸਵੀਰਾਂ ਕੀ ਨੇ। ਬੰਨ ਦੇ ਆਲੇ ਦੁਆਲੇ ਲੋਕ ਇਕੱਠੇ ਹੋਏ ਨੇ ਤੇ ਇਹਨਾਂ ਦੇ ਵੱਲੋਂ ਉਮੀਦ ਜਤਾਈ ਜਾ ਰਹੀ ਹੈ ਕਿ ਇਹ ਪਾਣੀ ਅਗਰ ਪਿੱਛੋਂ ਨਹੀਂ ਛੱਡਿਆ ਜਾਂਦਾ ਭਾਖੜਾ ਨੰਗਲ ਡੈਮ ਤੋਂ ਤਾਂ ਹੋ ਸਕਦਾ ਹੈ ਤਬਾਹੀ ਨਾ ਹੋਵੇ। ਤੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਪਾਣੀ ਦਾ ਖਤਰਾ ਲਗਾਤਾਰ ਬਣਿਆ ਹੋਇਆ ਤੇ ਇਸ ਇਲਾਕੇ ਦੇ ਜਿਹੜੇ ਲੋਕ ਨੇ ਇਕੱਠੇ ਹੋ ਕੇ ਬੰਨ ਲਗਾਇਆ ਗਿਆ ਸੀ, ਲੇਕਿਨ ਇਹ ਬੰਨ ਹੈ ਜਿਹੜਾ ਦੂਰੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਖੁਰ ਚੁੱਕਿਆ ਔਰ ਢਾਹ ਲੱਗਣ ਦੇ ਕਾਰਨ ਵੱਡੀਆਂ ਵੱਡੀਆਂ ਡਿੰਗਾਂ ਜਿਹੜੀਆਂ ਨੇ ਮਿੱਟੀ ਦੀਆਂ ਉਹ ਲਗਾਤਾਰ ਡਿੱਗਦੀਆਂ ਪਈਆਂ ਨੇ, ਤਾਂ ਲੋਕ ਵੀ ਪਰੇਸ਼ਾਨ ਨੇ। ਔਰ ਦੂਸਰੇ ਪਾਸੇ ਇਸ ਬੰਨ ਨੂੰ ਆਰਜ਼ੀ ਤੌਰ ਤੇ ਇਸ ਤੋਂ ਪਿੱਛੇ ਇੱਕ ਹੋਰ ਬੰਨ ਜਿਹੜਾ ਉਹ ਲਗਾਇਆ ਜਾ ਰਿਹਾ ਹੈ। ਉਹ ਦੱਸਿਆ ਜਾ ਰਿਹਾ ਕਿ 2-3 ਕਿੱਲੇ ਪਿੱਛੇ ਉਸ ਬੰਨ ਨੂੰ ਆਰਜ਼ੀ ਤੌਰ ਤੇ ਲਗਾਇਆ ਜਾ ਰਿਹਾ ਤਾਂ ਕਿ ਅਗਰ ਇਹ ਬੰਨ ਖੁਰਦਾ ਹੈ, ਪਾਣੀ ਅੱਗੇ ਵੱਧਦਾ ਸਤਲੁਜ ਦਾ, ਤਾਂ ਅੱਗੇ ਪਾਣੀ ਪਿੰਡਾਂ ਦੇ ਵਿੱਚ ਨਾ ਵੜ ਸਕੇ। ਸੋ ਵਧੇਰੀ ਅਪਡੇਟਸ ਜੁੜੋ ਮਿੱਟੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਸਸਰਾਲੀ ਕਲੋਨੀ ਦੇ ਬੰਨ ਤੇ ਮੌਜੂਦ ਹਾਂ ਅਸੀਂ ਇਸ ਵੇਲੇ ਔਰ ਕੱਲ੍ਹ ਦੀ ਤਸਵੀਰਾਂ ਤੁਸੀਂ ਦੇਖਦੇ ਹੋ ਲਗਾਤਾਰ ਵੀ ਕਿਸ ਤਰੀਕੇ ਦੇ ਨਾਲ ਰਾਹਤ ਕਾਰਜ ਜਾਰੀ ਨੇ, ਲੇਕਿਨ ਇਸ ਸਸਰਾਲੀ ਦੇ ਬੰਨ ਦੇ ਉੱਤੇ ਜਿਵੇਂ ਪਹਿਲਾਂ ਬੰਨ ਲਗਾਇਆ ਜਾ ਰਿਹਾ ਸੀਗਾ ਔਰ ਇਸ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਆਰਜ਼ੀ ਤੌਰ ਤੇ, ਲੇਕਿਨ ਹੁਣ ਇਹ ਬੰਨ ਕਮਜ਼ੋਰ ਪੈ ਗਿਆ ਤੇ ਲਗਾਤਾਰ ਇੱਥੇ ਲੁਧਿਆਣੇ ਤੋਂ ਲੋਕ ਨੇ ਜਿਹੜੇ ਆਲੇ ਦੁਆਲੇ ਪਿੰਡਾਂ ਦੇ ਪਹੁੰਚ ਰਹੇ ਨੇ ਔਰ ਨਾਲ ਦੀ ਨਾਲ ਪ੍ਰਸ਼ਾਸਨ ਦੇ ਵੱਲੋਂ ਵੀ ਇੱਥੇ ਅਲਰਟ ਜਿਹੜਾ ਜਾਰੀ ਕਰ ਦਿੱਤਾ ਗਿਆ ਹੈ। ਪ੍ਰਸ਼ਾਸਨ ਦੇ ਵੱਲੋਂ ਵੀ ਇੱਥੇ ਅਲਰਟ ਹੈ ਜਿਹੜਾ ਜਾਰੀ ਕਰ ਦਿੱਤਾ ਗਿਆ ਹੈ ਔਰ ਲੋਕਾਂ ਨੂੰ ਸੁਚੇਤ ਰਹਿਣ ਦੀ ਜਿਹੜੀ ਗੱਲ ਵੀ ਆਖ ਦਿੱਤੀ ਗਈ ਹੈ ਕਿ ਸੁਚੇਤ ਰਿਹਾ ਜਾਵੇ। ਔਰ ਇਸ ਜਗ੍ਹਾ ਦੇ ਉੱਤੇ ਲੋਕ ਪਹੁੰਚ ਰਹੇ ਨੇ ਜਿਹੜੇ, ਲੇਕਿਨ ਇੱਥੇ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਰਾਹਤ ਕਾਰਜ ਜਾਰੀ ਨੇ, ਇੱਥੇ ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਜ਼ਿਆਦਾਤਰ ਲੋਕ ਇੱਥੇ ਦੇਖੋਗੇ ਤਮਾਸ਼ਬੀਨ ਨੇ। ਆਹ ਸਾਰੇ ਪਾਸੇ ਕੈਮਰਾ ਘੁਮਾਓ, ਇੱਕ ਵਾਰੀ ਦੇਖੋ, ਰਾਹਤ ਕਾਰਜ ਦੇ ਵਿੱਚ ਇੱਥੇ ਬਹੁਤ ਘੱਟ ਲੋਕ ਲੱਗੇ ਹੋਏ ਨੇ, ਜ਼ਿਆਦਾਤਰ ਦੇਖਣ ਨੂੰ ਹੀ ਆ ਰਹੇ ਨੇ ਕਿ ਅਸੀਂ ਦੇਖੀਏ ਜਾ ਕੇ ਬੰਨ ਟੁੱਟਿਆ ਕਿ ਨਹੀਂ। ਸੋ ਇਹ ਲੁਧਿਆਣੇ ਦੇ ਲੋਕ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ ਹੈਗੇ ਕਿ ਇਸ ਵੇਲੇ ਦੀ ਜਿਹੜੀ ਹਾਲਾਤ ਨੇ ਉਹ ਕਿੱਦਾਂ ਦੇ ਨੇ। ਪ੍ਰਸ਼ਾਸਨ ਦੇ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਲੁਧਿਆਣਾ ਵਾਸੀਆਂ ਨੂੰ ਕਿ ਲੁਧਿਆਣਾ ਦੇ ਨਾਲ ਇਸ ਬੰਨ ਦੇ ਉੱਤੇ, ਸਸਰਾਲੀ ਕਲੋਨੀ ਦੇ ਨਾਲ ਲੱਗਦੇ ਬੰਨ ਦੇ ਉੱਤੇ ਲੋਕ ਜਿਹੜੇ ਇਕੱਠੇ ਹੋ ਰਹੇ ਨੇ ਔਰ ਖਾਸ ਕਰਕੇ ਜੇ ਗੱਲ ਕਰੀਏ ਸੇਵਾ ਦੀ ਤਾਂ ਸੇਵਾ ਕਰਨ ਦੇ ਲਈ ਘੱਟ ਆ ਰਹੇ ਨੇ, ਦੇਖਣ ਦੇ ਲਈ ਜ਼ਿਆਦਾ ਆ ਰਹੇ ਨੇ ਲੋਕ। ਪਿੰਡਾਂ ਦੇ ਵਿੱਚ ਲੋਕ ਵੱਖ-ਵੱਖ ਜਗ੍ਹਾ ਤੋਂ ਆ ਰਹੇ ਨੇ। ਇੱਥੇ ਜੇ ਤੁਸੀਂ ਇਕੱਠ ਦੇਖ ਰਹੇ ਹੋਵੋਗੇ ਤਾਂ ਉਹਦੇ ਵਿੱਚੋਂ 60 ਜਾਂ 70% ਮਸਾਂ ਲੋਕ ਹੋਣਗੇ ਜਿਹੜੇ ਇੱਥੇ ਸੇਵਾ ਕਰ ਰਹੇ ਨੇ, ਲੇਕਿਨ ਜ਼ਿਆਦਾਤਰ ਇੱਥੇ ਦੇਖਣ ਦੇ ਲਈ ਆ ਰਹੇ ਨੇ ਕਿ ਬੰਨ ਟੁੱਟਿਆ ਹੈ ਜਾਂ ਨਹੀਂ ਟੁੱਟਿਆ, ਜੋ ਅਫਵਾਹ ਫੈਲੀ ਹੈ ਕਿ ਉਹ ਸੱਚ ਹੈ ਜਾਂ ਨਹੀਂ, ਜੋ ਵੀਡੀਓ ਵਾਇਰਲ ਹੋਈ ਸੀਗੀ। ਲੇਕਿਨ ਇਹ ਹਾਲਾਤ ਇਸ ਵੇਲੇ ਲੁਧਿਆਣੇ ਦੇ ਨੇ, ਕੋਈ ਇਸ ਨੂੰ ਜਿਹੜਾ ਸੀਰੀਅਸ ਨੋਟ ਦੇ ਉੱਤੇ ਨਹੀਂ ਦੇਖ ਰਿਹਾ ਹੈ ਔਰ ਲਗਾਤਾਰ ਇੱਥੇ ਆ ਕੇ ਲੋਕ ਬੰਨ ਦੇਖ ਕੇ ਵਾਪਸ ਮੁੜ ਰਹੇ ਨੇ। ਔਰ ਦੂਸਰੇ ਪਾਸੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ ਬੰਨ ਦੀਆਂ ਕਿ ਬੰਨ ਦੇ ਅੰਦਰਲੇ ਪਾਸੇ ਹਾਲਾਤ ਕੀ ਨੇ, ਤੇ ਨਾਲ ਤੁਹਾਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਜੋ ਰੈਸਕਿਊ ਸੈਂਟਰ ਬਣਾਏ ਗਏ ਨੇ ਉਹਨਾਂ ਦੇ ਬਾਰੇ ਵੀ ਜਾਣਕਾਰੀ ਦੇ ਦਿੰਦੇ ਹਾਂ ਕਿ ਰਾਹੋਂ ਰੋਡ ਗੌਂਸਕਰ ਸਤਸੰਗ ਘਰ ਹੈ, ਉਸ ਨੂੰ ਰੈਸਕਿਊ ਸੈਂਟਰ ਬਣਾਇਆ ਗਿਆ ਹੈ। ਚੰਡੀਗੜ੍ਹ ਰੋਡ ਤੇ ਮੁੰਡੀਆ ਸਤਸੰਗ ਘਰ ਨੂੰ ਬਣਾਇਆ ਗਿਆ ਰੈਸਕਿਊ ਸੈਂਟਰ, ਟਿੱਬਾ ਰੋਡ ਸਤਸੰਗ ਘਰ, ਕੈਲਾਸ਼ ਨਗਰ ਸਤਸੰਗ ਘਰ, ਪਿੰਡ ਸਸਰਾਲੀ ਦੇ ਨੇੜੇ ਰਾਧਾ ਸਵਾਮੀ ਸੈਂਟਰ ਹੈ ਜਿਹੜਾ ਉਸ ਨੂੰ ਬਣਾਇਆ ਗਿਆ ਹੈ। ਔਰ ਖਾਸੀ ਕਲਾਂ ਮੰਡੀ, ਖਾਸੀ ਕਲਾਂ ਸਕੂਲ, ਭੂਖੜੀ ਸਕੂਲ, ਮੱਤੇਵਾੜਾ ਸਕੂਲ ਅਤੇ ਮੱਤੇਵਾੜਾ ਮੰਡੀ ਹੈ ਜਿਹੜੀ ਰੈਸਕਿਊ ਸੈਂਟਰ ਬਣਾਏ ਗਏ ਨੇ, ਤਾਂ ਕਿ ਅਗਰ ਹਾਲਾਤ ਵਿਗੜਦੇ ਨੇ, ਜੋ ਬੰਨ ਕਮਜ਼ੋਰ ਹੋਇਆ ਅਗਰ ਟੁੱਟ ਜਾਂਦਾ, ਤਾਂ ਉਸ ਤੋਂ ਬਾਅਦ ਇਹ ਰੈਸਕਿਊ ਸ਼ੈਲਟਰ ਜਿਹੜੇ ਕੰਮ ਦੇ ਵਿੱਚ ਲਿਆਂਦੇ ਜਾਣਗੇ। ਤੇ ਪ੍ਰਸ਼ਾਸਨ ਦੇ ਵੱਲੋਂ ਇਹ ਜਾਣਕਾਰੀ ਹੈ ਜਿਹੜੀ ਪਹਿਲਾਂ ਹੀ ਲੋਕਾਂ ਨੂੰ ਦੇ ਦਿੱਤੀ ਗਈ ਹੈ ਤੇ ਲੋਕਾਂ ਨੂੰ ਇਹ ਵੀ ਸੁਚੇਤ ਕੀਤਾ ਜਾ ਰਿਹਾ ਕਿ ਜਿਹੜੇ ਘਰ ਨੇ, ਅਗਰ ਕਿਸੇ ਦੇ ਦੋ ਮੰਜ਼ਲਾ ਘਰ ਹੈ ਤਾਂ ਪਹਿਲੀ ਮੰਜ਼ਿਲ ਦੇ ਉੱਤੇ ਛੱਤਾਂ ਦੇ ਉੱਤੇ ਚੜ੍ਹ ਜਾਣ, ਅਗਰ ਉਹ ਬਾਹਰ ਨਹੀਂ ਨਿਕਲ ਸਕਦੇ ਅਗਰ ਪਾਣੀ ਵੱਧ ਜਾਂਦਾ ਹੈ ਤਾਂ। ਇਹ ਹਾਲਾਤ ਦਿਖਾ ਰਿਹਾ ਤੁਹਾਨੂੰ ਇਸ ਵੇਲੇ ਦੇ ਕਿ ਬੰਨ ਹੈ ਜਿਹੜਾ ਉਹ ਖੁਰ ਕੇ ਅੱਗੇ ਆ ਗਿਆ, ਢਾਹ ਜਿਹੜੀ ਲੱਗ ਗਈ ਹੈ ਤੇ ਇਹ ਹਾਲਾਤ ਨੇ ਇਸ ਵੇਲੇ। ਦੇਖੋ ਕਿ ਇਸ ਵੇਲੇ ਤਸਵੀਰਾਂ ਕੀ ਨੇ, ਉੱਪਰੋਂ ਦਿਖਾਉਣ ਦੀ ਕੋਸ਼ਿਸ਼ ਕਰੋ ਕਰਨ। ਇਹ ਬੰਨ ਹੈ ਜਿਹੜਾ ਸਸਰਾਲੀ ਕਲੋਨੀ ਦਾ ਬੰਨ ਹੈ ਔਰ ਇੱਥੋਂ ਲੋਕ ਇੱਥੇ ਖੜੇ ਹੋਏ ਨੇ। ਸੋ ਇਹ ਇਸ ਵੇਲੇ ਸਵੇਰ ਦੀ ਜਿਹੜੀ ਤੜਕਸਾਰ ਦੀ ਖਬਰ ਦੱਸੀ ਜਾ ਰਹੀ ਹੈ ਕਿ ਇਸ ਵੇਲੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਇਸ ਬੰਨ ਦੇ ਉੱਤੇ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਜੋ ਸੇਵਾ ਚੱਲ ਰਹੀ ਸੀ ਉਸ ਨੂੰ ਹਲੇ ਰੋਕਿਆ ਗਿਆ ਹੈ ਔਰ ਦੁਬਾਰਾ ਤੋਂ ਵਿਉਂਤਬੰਦੀ ਕਰਨ ਤੋਂ ਬਾਅਦ ਇੱਥੇ ਵੀ ਲੋਕ ਸੇਵਾ ਜਿਹੜੀ ਨਿਭਾਉਣੀ ਸ਼ੁਰੂ ਕਰਨਗੇ। ਵੀਰ ਜੀ, ਸੋ ਇਹ ਤਸਵੀਰਾਂ ਨੇ ਇਸ ਵੇਲੇ
ਉਹਦੇ ਨਾਲ ਬੰਨੋ।
ਕਿ ਇਸ ਵੇਲੇ ਦੇ ਹਾਲਾਤ ਕੀ ਬਣੇ ਹੋਏ ਨੇ। ਬਾਈ ਜੀ, ਸਵੇਰ ਦੇ ਲੱਗੇ ਤੁਸੀਂ?
ਇੱਕ ਘੰਟਾ ਹੈ, ਇੱਕ ਘੰਟਾ ਹੈ, ਇੱਕ ਘੰਟਾ ਹੈ। ਜੇ ਇੱਕ ਘੰਟੇ 'ਚ ਬਚ ਗਿਆ ਠੀਕ ਆ, ਨਹੀਂ ਤੇ ਬਹੁਤ ਬਹੁਤ ਨੁਕਸਾਨ ਹੋਊਗਾ।
ਇਹ ਕਦੋਂ ਦੇ ਖਾਰ ਪੈਣੀ ਸ਼ੁਰੂ ਹੋ ਗਈ ਸੀ ਵੱਧ?
ਇਹਨੂੰ ਹੋ ਗਿਆ ਕੱਲ ਦੀ ਖਾਰ ਪੈ ਰਹੀ ਆ।
ਆਪਣੇ ਸਾਰਿਆਂ ਨੇ ਵੀਰ ਯਾਰ ਤੂੰ ਤਾਂ ਮੈਨੂੰ ਅੱਗੇ ਪਿੱਛੇ ਮੈਂ ਕਿਹਾ ਕੱਲ ਦੀ ਖਾਰ ਵੱਧ ਗਈ, ਪਾਣੀ ਦੀ ਸਾਰੀ ਢਾਹ ਇੱਧਰਲੇ ਸਾਈਡ ਤੇ ਆ ਗਈ। ਇਹ ਹੁਣ 1 ਘੰਟਾ ਡੇਢ ਜੇ ਰੱਬ ਮਿਹਰ ਕਰੇ ਤੇ ਜੇ ਪਾਣੀ ਪਿੱਛੋਂ ਘਟੇ ਤੇ ਬਚਾਊਗਾ, ਨਹੀਂ ਤੇ ਬਹੁਤ ਔਖਾ।
ਇਹ ਜਿਹੜੀ ਵੀਡੀਓ ਵਾਇਰਲ ਹੋਈ ਸੀਗੀ ਬੰਨ ਟੁੱਟ ਗਿਆ, ਉਹ ਕਿਹੜੇ ਵਾਲੇ ਪਾਸਾ ਵਾ?
ਪਤਾ ਨਹੀਂ ਕਿੰਨੇ ਕਈ ਐਵੇਂ ਲੋਕੀ ਨਾ ਲੋਕਾਂ ਨੂੰ ਡਰਾਈ ਜਾਂਦੇ ਨੇ।
ਲੋਕੀ ਫੇਕ ਨਿਊਜ਼ ਪਾਈ ਜਾ ਰਹੇ ਆ ਜੀ, ਫੇਕ ਨਿਊਜ਼ ਲੋਕੀ ਨਾ ਪਾਣ।
ਹਾਂ, ਆ ਜਾ ਇੱਧਰ।
ਇਹ ਨਾਲ ਫੇਕ ਨਿਊਜ਼ ਪਾਈ ਗਈ ਸੀ ਉਹ।
ਹਾਂ, ਚੱਲ ਉਹਦਾ ਫਾਇਦਾ ਵੀ ਹੋ ਗਿਆ।
ਲੋਕੀ ਫੇਕ ਨਿਊਜ਼ ਪਾ ਰਹੇ ਆ, ਫੇਕ ਨਿਊਜ਼ ਆ ਲੋਕੀ ਨਾ ਪਾਈ ਜਾਓ।
ਨਹੀਂ ਨਹੀਂ ਨਹੀਂ, ਅਜੇ ਸੇਫਟੀ ਆ,
ਹਜੇ ਬਹੁਤ ਸੇਫਟੀ ਆ ਲੋਕਾਂ, ਜਿੰਨਾ ਲੋਕਾਂ ਨੇ ਅਰਦਾਸ ਲਾਣੀ ਆ ਉਹ ਆ ਕੇ ਅਰਦਾਸ ਲਾਣ। ਹੱਥ ਜੋੜ ਕੇ ਲੋਕਾਂ ਨੂੰ ਬੇਨਤੀ ਆ, ਅਰਦਾਸ ਲਾਓ, ਰੱਬ ਦੇ ਅੱਗੇ ਅਰਦਾਸ ਲਾਓ ਕਿ ਪਾਣੀ ਦਾ ਜਿਹੜਾ ਬਹਾਅ ਆ ਘਟੇ, ਵਧੇ ਨਾ।
ਪਰ ਇੱਕ ਫੇਕ ਨਿਊਜ਼ ਦਾ ਨਾ ਫਾਇਦਾ ਹੋ ਗਿਆ।
ਦੇਖਣ ਨਾਲ, ਵੀਡੀਓ ਬਣਾਉਣ ਨਾਲ ਕੁਝ ਨਹੀਂ ਬਣਨਾ ਜੀ।
ਅੱਛਾ ਵੀਰ, ਇੱਕ ਫੇਕ ਨਿਊਜ਼ ਦਾ ਫਾਇਦਾ ਹੋ ਗਿਆ, ਲੋਕੀ ਥੋੜੇ ਚੈਂਟ ਹੋ ਗਏ, ਆਪਣਾ ਸਮਾਨ ਸਮੂਨ ਸਹੀ ਕਰ ਲਿਆ, ਬੰਨ ਟੁੱਟਿਆ ਨਹੀਂ ਟੁੱਟਿਆ, ਪਰ ਫੇਕ ਨਿਊਜ਼ ਦਾ ਲੋਕਾਂ ਨੇ ਥੋੜਾ ਜਿਹਾ ਆਪਣੇ ਆਪ ਨੂੰ ਉਹ ਕਰ ਲਿਆ, ਤਿਆਰੀ ਕਰ ਲਈ।
ਤਿਆਰੀ ਕਰ ਲਈ।
ਪਰ
ਅੱਛਾ, ਜਿਹੜੇ ਉਹ ਸੇਵਾਦਾਰੀ ਦੱਸੇ ਯਾਰ ਵੀ ਸੇਵਾ ਹੀ ਕਰ ਰਹੇ ਸੀਗੇ ਬੰਨ ਦੇ ਉੱਤੇ, ਜਿਹਨਾਂ ਨੇ ਵੀਡੀਓ ਵਾਇਰਲ ਕੀਤੀ ਹੈ।
ਉਹਦਾ ਹੁਣ ਭਾਜੀ ਕੀ ਕਹਿ ਸਕਦੇ ਆ, ਉਹ ਵੇਖੋ ਹੁਣ ਡਿੱਗਣ ਲੱਗ ਪਿਆ ਉਧਰਲੀ ਸਾਈਡ।
ਇਹ ਹੁਣ ਫਿਰ ਇੱਧਰ ਤੁਸੀਂ ਤਾਂ ਕੰਮ ਰੋਕਿਆ, ਫਿਰ ਇੱਧਰ ਹੁਣ ਬੋਰੀਆਂ ਲਾ ਕੇ ਸੈੱਟ ਨਹੀਂ ਕਰੋਗੇ ਹਲੇ?
ਨਹੀਂ ਹੋ ਹੀ ਨਹੀਂ ਸਕਦਾ, ਇੱਥੇ ਬਹੁਤ ਪੱਥਰ ਪਾਇਆ, ਬਹੁਤ ਕੁਛ ਕੀਤਾ, ਬੜੀ ਹਿੰਮਤ ਮਾਰੀ ਸਾਡੇ ਆਲੇ ਦੁਆਲੇ ਪਿੰਡਾਂ ਵਾਲਿਆਂ ਨੇ, ਬਹੁਤ ਹਿੰਮਤ ਮਾਰੀ, ਪਰ ਨਹੀਂ ਗੱਲ ਬਣਦੀ ਬਈ, ਨਹੀਂ ਬਣਦੀ ਬਈ। ਪਾਣੀ ਦੀ ਤੁਸੀਂ ਭਾਜੀ ਸਪੀਡ ਵੇਖੋ ਨਾ, ਆਪਾਂ ਕੀ
ਜਿਹੜੀ ਪਾਣੀ ਦੀ ਸਪੀਡ ਆ ਉਹ ਬਹੁਤ ਜ਼ਿਆਦਾ ਸਪੀਡ ਆ ਪਾਣੀ ਦੀ, ਤੇ ਅਸੀਂ ਪਿੰਡਾਂ ਵਾਲੇ ਦਾ ਜ਼ੋਰ ਬਹੁਤ ਲਾਇਆ ਹੋਇਆ ਜੀ। ਜਿੰਨਾ ਤੱਕ ਜ਼ੋਰ ਲੱਗ ਰਿਹਾ ਆ, ਜਿੰਨਾ ਅਸੀਂ ਹੈਲਪ ਲਾ ਰਹੇ ਆ, ਸਾਡੇ ਲੱਗ ਰਹੀ ਆ, ਅਸੀਂ ਉਨੀ ਲਾ ਰਹੇ ਆ। ਪ੍ਰਸ਼ਾਸਨ ਚਾਹਵੇ ਤਾਂ ਹੈਲਪ ਲਾ ਸਕਦੀ ਆ ਸਾਡੀ। ਜੇ ਪ੍ਰਸ਼ਾਸਨ ਸਾਡੀ ਹੈਲਪ ਲਾਵੇ ਤਾਂ ਪਾਣੀ ਹੋਰ ਰੋਕਿਆ ਜਾ ਸਕਦਾ ਆ।
ਪ੍ਰਸ਼ਾਸਨ ਦਾ ਲਗਾਤਾਰ ਲੱਗਿਆ ਹੋਇਆ, ਕਹਿੰਦੇ ਵੀ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਲੋਕ ਅੱਗੇ ਜ਼ਿਆਦਾ ਪਹੁੰਚ ਰਹੇ ਉਹਨਾਂ ਨੂੰ ਰੋਕਿਆ ਜਾ ਰਿਹਾ ਵੀ ਅੱਗੇ ਨਾ ਪਹੁੰਚਿਆ ਜਾਵੇ, ਜਿਹੜੇ ਸੇਵਾ ਕਰਨ ਵਾਲੇ ਉਹੀ ਜਾਓ ਇਕੱਲੇ।
ਹਾਂਜੀ, ਪਾਣੀ ਦੀ ਕਿਉਂਕਿ ਸਪੀਡ ਬਹੁਤ ਜ਼ਿਆਦਾ ਆ, ਤੇ ਜਿਹੜਾ ਅੱਗੇ ਆਪਾਂ ਰੋਕਿਆ ਜਾ ਰਿਹਾ, ਇਸ ਕਰਕੇ ਰੋਕਿਆ ਜਾ ਰਿਹਾ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਮੇਰਾ ਵੀਰ ਹੱਥ ਜੋੜ ਕੇ ਬੇਨਤੀ ਆ, ਕੋਈ ਪਾਣੀ ਦੇ ਅੱਗੇ ਨਾ ਜਾਵੇ।
ਅੱਛਾ, ਅਸੀਂ ਇੱਕ ਚੀਜ਼ ਦੇਖੀ ਕਿ ਜਿਹੜੇ ਲੁਧਿਆਣੇ ਦੇ ਲੋਕ ਨੇ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ, ਉਹ ਜ਼ਿਆਦਾਤਰ ਇੱਥੇ ਜਿਹੜੇ ਆ ਰਹੇ ਆ ਦੇਖਣ ਹੀ ਆ ਰਹੇ ਆ, ਕੋਈ ਸੇਵਾ ਕਰਨ ਨਾਲ ਜ਼ਿਆਦਾ ਨਹੀਂ ਆ ਰਹੇ, ਇਹਦੇ ਕਰਕੇ ਵੀ ਪ੍ਰਭਾਵ ਪੈਂਦਾ।
ਉਹ ਤਾਂ ਜੀ ਉਹਨਾਂ ਦੇ ਮਨ ਦੀ ਇੱਛਾ ਵੀ ਕਿਸੇ ਨੇ ਆਣਾ ਸੇਵਾ ਕਰਨ ਆਉਣਾ, ਕਿਸੇ ਨੇ ਆਉਣਾ ਵੀਡੀਓ ਬਣਾਉਣਾ, ਦੇਖਣ ਆਉਣਾ। ਅਸੀਂ ਤਾਂ ਇਹ ਕਹਿੰਦੇ ਅਵੇਅਰਨੈਸ ਰੱਖੋ ਆਪਣਾ, ਬਸ ਜਿਹੜਾ ਵੀ ਸਮਾਨ ਸਮੂਨ ਆਪਣਾ ਨਾਲ ਦੇ ਪਿੰਡਾਂ ਨਾਲ ਅਨਾਉਂਸਮੈਂਟ ਕਰਾਓ ਵੀ ਆਪਣਾ ਆਪਣਾ ਸਮਾਨ ਸਾਂਭ ਕੇ ਰੱਖਣ। ਜਿਹੜੇ ਜਾਨੀ ਨੇ, ਜਿਹੜੇ ਆਪਣੇ ਪਸ਼ੂ ਵਗੈਰਾ ਹੈਗੇ ਨੇ ਨਾਲ ਨਾਲ ਦੇ ਪਿੰਡ ਦੇ ਹੈਗੇ ਨੇ, ਉਹ ਆਪਣੇ ਆਪਣੇ ਸੇਵ ਕਰ ਲੈਣ ਕਿਤੇ ਕਿਤੇ ਜਾ ਕੇ ਵੀ ਜਿੱਥੇ ਵੀ ਹੁੰਦਾ, ਕਿ ਕੋਈ ਇਹ ਪਾਣੀ ਆ, ਪਾਣੀ ਦਾ ਕਿਸੇ ਨੇ ਇਹ ਨਹੀਂ ਰੱਸਾ ਨਹੀਂ ਦੇਖਣਾ, ਨਾ ਕਿਸੇ ਦਾ ਨਾਮ ਪੁੱਛਣਾ, ਇਹਨੇ ਵਹਿੰਦੇ ਨੇ ਲੈ ਜਾਣਾ, ਸਾਰਿਆਂ ਨੂੰ ਲੈ ਜਾਣਾ ਨਾਲ। ਇਸ ਲਈ ਕਹਿੰਦੇ ਵੀ ਇੱਥੇ ਆ ਕੇ ਜਿਹਨੇ ਆਪਣੀ ਆਉਣਾ ਇੱਥੇ ਸੇਵਾ ਕਰਾਓ, ਆਪਣਾ ਬੰਨ ਬੋਰੀਆਂ ਭਰ ਕੇ ਆਪਣੇ ਬੰਨ ਬੰਨ ਦੇ ਕੰਡੇ ਕੰਡੇ ਤੇ ਲਾ ਦਿਓ। ਹੁਣ ਇੰਨੇ ਜਾਣੇ ਖੜੇ, ਘੱਟੋ ਘੱਟ 1000 ਬੰਦਾ ਖੜਾ, 1000 ਬੋਰੀ ਲੱਗੀ ਹੋਵੇ, ਮੈਂ ਕਹਿੰਦਾ ਕਿੱਥੇ ਬੰਨ ਹਿਲ ਜੂਗਾ। ਜੇ ਹੈਲਪ ਕਰਨੀ ਚਾਹਣ ਤੇ ਇਹ ਚੀਜ਼ ਦੀ ਕਰਨ। ਬਾਕੀ ਮੈਂ ਆਪ ਕਹਿੰਦਾ ਸਾਰੇ ਵੀਰਾਂ ਨੂੰ ਆਪਣਾ ਮਾੜਾ ਮਾੜਾ ਆਓ ਤੇ
ਆ ਜਿਹੜਾ ਦੂਜਾ ਬੰਨ ਲੱਗਾ
ਜਿਹੜੇ ਲੋਕੀ
ਹੈਲਪ।
ਹੋਇਆ ਉਹਦੀ ਜਾ ਕੇ ਹੈਲਪ ਕਰਾਵੇ। ਬੰਦੇ ਉੱਥੇ ਬੋਰੀਆਂ ਭਰ ਰਹੇ ਆ, ਕੋਈ ਇੱਥੇ ਹੀ ਖੜੇ ਜਿਹੜੇ ਆਪਾਂ ਇੱਥੇ ਡਰਾਮਾ ਕਰ ਰਹੇ ਆ, ਉੱਥੇ ਜਾ ਕੇ ਬੋਰੀਆਂ ਲਾਵੇ, ਕੋਈ ਨਹੀਂ ਬੋਰੀਆਂ ਲਾ ਰਿਹਾ।
ਇਹੀ ਬੰਨ ਇੱਥੇ ਘੱਟੋ 25 ਫੁੱਟ ਸੀਗਾ, 25 ਫੁੱਟ ਸੀ ਸਾਰਾ ਖੁਰ ਕੇ ਆ ਕਿੰਨਾ ਆ ਗਿਆ ਤੁਹਾਡੇ ਸਾਹਮਣੇ ਆ,
ਇਹ ਜਿਹੜਾ ਇੱਥੇ ਖੜੇ ਆ ਉੱਥੇ ਲਾਵੇ।
ਅੱਛਾ, 25 ਫੁੱਟ ਦੂਰ ਸੀਗਾ ਪਹਿਲਾਂ ਕੱਲ ਦੇ ਦਿਨ।
ਦੂਰ ਸੀਗਾ ਤੁਹਾਡੇ ਸਾਹਮਣੇ ਇਹ। ਹਾਂਜੀ, ਰਾਤ ਕੱਲ ਦੇ ਨਹੀਂ, ਰਾਤ ਦੀ ਗੱਲ ਕਰਦੇ ਆ।
ਰਾਤ
ਇਹ ਸਵੇਰੇ ਕਿੰਨੇ ਵਜੇ ਹੋਇਆ ਫਿਰ ਇਹ?
ਇਹ ਰਾਤੋਂ ਰਾਤ ਹੁੰਦਾ ਰਿਹਾ ਜੀ, ਨਾਲ ਨਾਲ ਖੁਰਦੀ ਜਾਂਦੀ ਤਾਂ ਇਹਦੇ ਪਿੱਛੇ ਕਹਿੰਦੇ ਮੈਂ ਜਨਤਾ ਨੂੰ ਮਾੜਾ ਮਾੜਾ ਪਿੱਛੇ ਰਹੋ।
ਨਾਲ ਦੀ ਨਾਲ ਬੰਨ ਲਾਈ ਜਾ ਰਿਹਾ ਸੀ, ਨਾਲ ਦੀ ਨਾਲ ਇਹ ਖੁਰਦਾ ਗਿਆ ਬੰਨ ਜੀ।
ਤੇ ਹੁਣ ਵੀ ਲਾਇਆ ਸੀਗਾ ਜਿਹੜਾ ਬੰਨ, ਹੁਣ ਵੀ ਖੁਰੀ ਜਾ ਰਿਹਾ ਹੈ, ਇਸ ਕਰਕੇ ਲੋਕਾਂ ਨੂੰ ਪਿੱਛੇ ਕਰਿਆ ਜਾ ਰਿਹਾ ਆ।
ਅਸੀਂ ਦੇਖਿਆ ਕਿ ਵੱਖ-ਵੱਖ ਜਿਹੜੇ ਜ਼ਿਲ੍ਹੇ ਨੇ ਉਹਨਾਂ ਵਿੱਚ ਲੋਕ ਰਾਤ ਨੂੰ ਵੀ ਲੱਗੇ ਰਹੇ ਨੇ, ਰਾਤ ਨੂੰ ਵੀ ਲੱਗੇ ਰਹੇ ਤੁਸੀਂ ਜਾਂ
ਇੱਥੇ ਵੀ ਸਾਰੀ ਰਾਤ ਲੱਗੇ ਰਹੇ ਬਿਨਾਂ ਲਾਈਟ ਤੋਂ, ਬਿਨਾਂ ਲਾਈਟ ਤੋਂ ਲੱਗੇ ਰਹੇ ਆ।
ਪੂਰੀ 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 ਰਾਤ ਲੱਗੇ ਰਹੇ ਆ ਜੀ।
ਬੋਰੀਆਂ ਸੱਟ, ਕਦੀ ਕੁਛ ਸੱਟ, ਲੱਗੇ ਹੋਏ ਸੀ ਸਾਰੇ, ਸਾਰਾ ਪਿੰਡ ਨਾਲ ਲੱਗਿਆ ਹੋਇਆ ਸੀ।
ਹੁਣ ਦੇ ਹਾਲਾਤਾਂ ਨੂੰ ਦੇਖ ਕੇ ਕੀ ਆ ਰਿਹਾ ਮਨ ਦੇ ਵਿੱਚ?
ਹੁਣ ਦੇ ਹਾਲਾਤਾਂ ਲੱਗ ਰਿਹਾ ਜੀ ਖੋਰੀ ਰਿਹਾ ਵਾ ਸਾਰਾ ਕੁਝ।
ਹੁਣ ਦੇ ਹਾਲਾਤਾਂ ਨੂੰ ਦੇਖ ਕੇ ਲੱਗ ਰਿਹਾ ਆ ਕਿ ਖੁਰਦਾ ਪਿਆ ਆ ਨਾਲ ਦੀ ਨਾਲ। ਹੁਣ ਜਿੰਨੀ ਹੈਲਪ ਲਵਾ ਸਕਦੇ ਆ ਅਸੀਂ ਲਾਈ ਜਾ ਰਹੇ ਆ। ਬਸ ਇਹ ਆ ਕਿ ਅੱਗੇ ਤੋਂ ਅੱਗੇ ਜਿੰਨੇ ਪੇਂਡੂ ਇਲਾਕੇ ਨੇ ਉਹਨਾਂ ਨੂੰ ਆਪਣਾ ਸੇਫ ਰਹਿਣਾ ਚਾਹੀਦਾ ਹੈ, ਉਹਨਾਂ ਨੂੰ ਤਿਆਰੀ ਰਹਿਣੀ ਚਾਹੀਦੀ, ਆਪਣੀ ਤਿਆਰੀ ਰੱਖਣ।
ਇੱਧਰਲੇ ਪਾਸੇ ਕਿਹੜੇ ਕਿਹੜੇ ਪਿੰਡ ਆ ਜਾਂਦੇ ਨੇ ਮੂਹਰੇ?
ਇੱਧਰਲੇ ਪਾਸੇ ਜੀ ਸਸਰਾਲੀ ਤੇ ਢੇਰੀ ਪਿੰਡ, ਗੌਂਸਗੜ੍ਹ, ਭੂਤਗੜ੍ਹ, ਇਹ ਸਾਰੇ ਪਿੰਡ ਪਿੰਡ ਇੱਧਰ ਨੂੰ ਆਉਂਦੇ ਆ।
ਗੌਂਸਗੜ੍ਹ।
ਇਹਨਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਆਪਣੀ ਤਿਆਰੀ ਰੱਖਣ, ਜਿੰਨਾ ਪਸ਼ੂ ਡੰਗਰ ਜਿੰਨੇ ਦੇ ਡੰਗਰ ਡੁੰਗਰ ਹੈਗੇ ਆ ਜਿਹੜੇ, ਉਹ ਸੇਫ ਏਰੀਆ 'ਚ ਰੱਖਣ ਜੀ, ਆਪਣੀ ਤਿਆਰੀ ਰੱਖਣ।
ਤੇ ਇਹ ਬੰਨ ਜਿਹੜਾ ਪਿੱਛੇ ਤੱਕ ਜਿੰਨਾ ਸਾਰਾ ਖੁਰਿਆ ਹੋਇਆ ਇਸ ਵੇਲੇ ਕਿ ਇਹ ਇਕੱਲਾ ਇੰਨਾ ਕੀ ਟੋਟਾ?
ਇਹ ਸਾਰਾ ਬੰਨ ਖੁਰਿਆ ਹੈ ਜੀ। ਇਹ ਸਾਰਾ ਬੰਨ ਘੱਟੋ ਘੱਟ ਅੱਗੇ 40 ਫੁੱਟ ਅੱਗੇ ਬੰਨ ਸੀਗਾ, ਇਹ ਰਾਤ ਦਾ ਖੁਰਦਾ ਪਿਆ ਆ, ਜੇ ਖੁਰਦਾ ਖੁਰਦਾ 10 5 ਫੁੱਟ 5-10 ਫੁੱਟ ਰਹਿ ਗਿਆ ਆ। ਤੇ ਬਸ ਇਹੀ ਅਰਦਾਸ ਲੱਗ ਰਿਹਾ ਜੀ, ਵਾਹਿਗੁਰੂ ਨੂੰ ਅਰਦਾਸ ਇਹੀ ਲਾਈ ਜਾ ਰਹੀ ਆ ਕਿ ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਲੁਧਿਆਣੇ ਉੱਤੇ ਮਿਹਰ ਕਰੇ, ਕਿਰਪਾ ਕਰੇ। ਰੱਬ ਦੇ ਅੱਗੇ ਅਰਦਾਸ ਇਹੀ ਲਾ ਰਹੇ ਆ ਜੀ ਬਸ।
ਉਹ ਕਹਿੰਦੇ ਪਏ ਨੇ, ਕਹਿੰਦੇ ਵੀ ਬਸ ਹੈ ਕਿ ਇੱਦਾਂ ਨਹੀਂ ਹੋਣਾ ਚਾਹੀਦਾ, ਜੇ ਅਗਰ ਇਹ ਬੰਨ ਖੁਰ ਜਾਂਦਾ ਤਾਂ ਲੁਧਿਆਣੇ ਦੇ ਉੱਤੇ ਕੀ ਆਫਤ ਆਊਗੀ?
ਜੇ ਇਹ ਬੰਨ ਖੁਰਦਾ ਆ ਤੇ ਕਾਫੀ ਪੇਂਡੂ ਇਲਾਕੇ ਨੂੰ ਫਰਕ ਪੈਣਾ ਆ ਜੀ। ਕਾਫੀ ਪੇਂਡੂ ਇਲਾਕੇ ਇਹ ਆ ਕਿ ਨੁਕਸਾਨ ਹੋ ਸਕਦਾ, ਜਾਨ ਮਾਲ ਦਾ ਕਾਫੀ ਨੁਕਸਾਨ ਹੋ ਸਕਦਾ ਆ, ਇਹ ਕਿਹਾ ਜਾ ਰਿਹਾ ਆ ਜੀ।
ਸੋ ਇਹ ਤਸਵੀਰ ਇੱਕ ਵਾਰ ਇੱਧਰ ਆ ਕੇ ਦਿਖਾਓ ਕਰਨ ਉੱਪਰ ਥੋੜ੍ਹਾ ਜਿਹਾ ਆ ਕੇ ਵੀ ਇਹ ਦੇਖੋ, ਇਹ ਬੰਨ ਹੈ ਜਿਹੜਾ ਖੁਰ ਚੁੱਕਿਆ। ਇਸ ਬੰਨ ਦੇ ਖੁਰਨ ਦੇ ਕਾਰਨ ਅਗਲੇ ਜਿਹੜੇ ਇਲਾਕੇ ਨੇ ਉਹਨਾਂ ਦੇ ਉੱਤੇ ਮੁਸੀਬਤ ਖੜ੍ਹੀ ਹੈ ਔਰ ਲਗਾਤਾਰ ਪਿੰਡ ਵਾਸੀ ਨੇ ਜਾਂ ਪਿੰਡ ਦੇ ਆਲੇ ਦੁਆਲੇ ਦੇ ਲੋਕ ਜਿਹੜੇ ਨੇ ਉਹ ਇਕੱਠੇ ਹੋ ਕੇ ਇੱਥੇ ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਬੀਤੇ ਦਿਨ ਤੋਂ ਜ਼ਿਆਦਾ ਲੋਕ ਇਕੱਠੇ ਹੋਏ ਸੀਗੇ ਔਰ ਬੰਨ ਨੂੰ ਮਜ਼ਬੂਤ ਵੀ ਕੀਤਾ ਗਿਆ ਸੀ, ਲੇਕਿਨ ਫਿਰ ਵੀ ਇਹ ਢਾਹ ਲੱਗਦੀ ਹੋਈ ਇਹ ਬੰਨ ਜਿਹੜਾ ਖੁਰ ਗਿਆ। ਹਾਲਾਂਕਿ ਦੂਸਰੇ ਪਾਸੇ ਗੱਲ ਕਰੀਏ ਲੋਕਾਂ ਦੀ ਤਾਂ ਦੂਸਰੇ ਪਾਸੇ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਅਸੀਂ ਕਿ ਅਗਲੇ ਹਾਲਾਤ ਕੀ ਨੇ ਇਸ ਵੇਲੇ। ਇਹ ਸਸਰਾਲੀ ਕਲੋਨੀ ਦਾ ਬੰਨ ਹੈ ਔਰ ਬਿਲਕੁਲ ਦੂਸਰੇ ਪਾਸੇ ਦੇਖੋ ਕਿ ਲੋਕ ਇੱਥੇ ਇਕੱਠੇ ਕਿਸ ਤਰ੍ਹਾਂ ਹੋ ਰਹੇ ਨੇ। ਵੱਖ-ਵੱਖ ਪਿੰਡਾਂ ਚੋਂ ਆ ਰਹੇ ਨੇ ਲੋਕ, ਆ ਕੇ ਇੱਥੇ ਦੇਖ ਰਹੇ ਨੇ ਬੰਨ ਕਿੰਨਾ ਖੁਰ ਚੁੱਕਿਆ। ਲੇਕਿਨ ਇੱਧਰੋਂ ਅਗਰ ਬੋਰੀਆਂ ਚੱਕਣੀਆਂ ਪੈਣਗੀਆਂ ਤਾਂ ਪਤਾ ਨਹੀਂ ਕਿੰਨੇ ਕੁ ਲੋਕ ਹੋਣਗੇ ਜਿਹੜੇ ਇੱਥੇ ਸੇਵਾ ਕਰਨਗੇ। ਜ਼ਿਆਦਾਤਰ ਲੋਕ ਇੱਥੇ ਦੇਖਣ ਦੇ ਲਈ ਆ ਰਹੇ ਨੇ ਕਿ ਇਹ ਬੰਨ ਕਿੰਨਾ ਖੁਰ ਗਿਆ, ਕਿੰਨਾ ਪਾਣੀ ਅੰਦਰ ਆ ਸਕਦਾ, ਤੇ ਇੱਕ ਰਿਸਕ ਵੀ ਲਿਆ ਜਾ ਰਿਹਾ ਲੋਕਾਂ ਦੇ ਵੱਲੋਂ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਵਾਰ-ਵਾਰ ਲੋਕਾਂ ਨੂੰ ਇਸ ਦੇ ਉੱਤੇ ਜਿਹੜਾ ਅਵੇਅਰ ਵੀ ਕੀਤਾ ਜਾ ਰਿਹਾ ਕਿ ਆਪਣੇ ਘਰਾਂ ਦੇ ਵਿੱਚ ਜੋ ਵੀ ਸੰਦ ਸਮਾਨ ਹੈ ਸਾਰਾ ਸੰਭਾਲਿਆ ਜਾਵੇ। ਅਗਰ ਤੁਹਾਡੇ ਦੋ ਮੰਜ਼ਿਲਾ ਇਮਾਰਤਾਂ ਨੇ ਔਰ ਅਗਰ ਪਾਣੀ ਬੰਨ ਟੁੱਟ ਜਾਂਦਾ, ਤੁਸੀਂ ਰੈਸਕਿਊ ਨਹੀਂ ਹੁੰਦੇ ਹੈਗੇ, ਰੈਸਕਿਊ ਨਹੀਂ ਹੋ ਪਾਉਂਦੇ, ਤਾਂ ਤੁਸੀਂ ਪਹਿਲੀ ਮੰਜ਼ਿਲ ਦੇ ਉੱਤੇ ਰਹੋ ਤਾਂ ਕਿ ਪਾਣੀ ਆ ਜਿਹੜਾ ਉਹਦਾ ਬਹਾਵ ਅਗਰ ਆਵੇ ਵੀ ਤਾਂ ਤੁਸੀਂ ਆਪਣਾ ਸੇਫ ਜਗ੍ਹਾ ਦੇ ਉੱਤੇ ਬੈਠੇ ਹੋਵੋ, ਸੁਰੱਖਿਅਤ ਰਹੋ। ਤਾਂ ਇਹ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕ ਸੁਰੱਖਿਅਤ ਰਹਿਣ।
ਲੇਕਿਨ ਫਿਰ ਵੀ ਲੋਕ ਇੱਥੇ ਦੇਖੋ ਕਿ ਇਕੱਠੇ ਹੋਈ ਜਾ ਰਹੇ ਨੇ। ਔਰ ਇਸ ਵੇਲੇ ਰਾਹਤ ਕਾਰਜਾਂ ਦੀ ਗੱਲ ਕਰੀਏ ਤਾਂ ਜਿਹੜੀਆਂ ਰੇਤਾ ਭਰ ਕੇ ਬੋਰੀਆਂ ਨੂੰ ਜਿਹੜਾ ਰੱਖਿਆ ਜਾ ਰਿਹਾ ਸੀਗਾ, ਤਾਂ ਉਹ ਹੁਣ ਰੋਕ ਦਿੱਤਾ ਗਿਆ ਹੈ, ਕਿਉਂਕਿ ਲਗਾਤਾਰ ਬੋਰੀਆਂ ਸਿੱਟੀਆਂ ਜਾ ਰਹੀਆਂ ਸੀਗੀਆਂ ਅੰਦਰ, ਲੇਕਿਨ ਉਹ ਕਿਸੇ ਪਾਸੇ ਖੜ੍ਹ ਨਹੀਂ ਰਹੀਆਂ। ਇਸ ਕਰਕੇ ਇਹਨਾਂ ਕਾਰਜਾਂ ਦੇ ਵਿੱਚ ਹੁਣ ਨਵੀਂ ਵਿਉਂਤਬੰਦੀ ਜਿਹੜੀ ਆ ਬਣਾਈ ਜਾਊਗੀ ਅਤੇ ਲੋਕ ਨੇ ਜਿਹੜੇ ਇੱਥੇ ਜੋ ਸੇਵਾ ਕਰ ਰਹੇ ਸੀਗੇ, ਉਹਨਾਂ ਨੇ ਇਸ ਬੰਨ੍ਹ ਦੇ ਉੱਤੇ ਹਲੇ ਸੇਵਾ ਇਸ ਵੇਲੇ ਰੋਕੀ ਹੈ, ਲੇਕਿਨ ਲੋਕਾਂ ਨੂੰ ਅੱਗੇ ਜਾਣ ਤੋਂ ਵੀ ਰੋਕਿਆ ਜਾ ਰਿਹਾ। ਜਿਵੇਂ ਦੇਖ ਸਕਦੇ ਹੋ, ਵੱਖ-ਵੱਖ ਜਗ੍ਹਾ ਦੇ ਉੱਤੇ ਰੱਸੀਆਂ ਲਾ ਕੇ ਅੱਗੇ ਜਾਣ ਤੋਂ ਰੋਕਿਆ ਜਾ ਰਿਹਾ, ਲੇਕਿਨ ਫਿਰ ਵੀ ਲੋਕ ਅੱਗੇ ਵਧ ਰਹੇ ਨੇ ਦੇਖਣ ਦੇ ਲਈ ਔਰ ਲਗਾਤਾਰ ਦੇਖਣ ਦੇ ਲਈ ਭਾਰੀ ਗਿਣਤੀ ਦੇ ਵਿੱਚ ਲੋਕ ਆ ਰਹੇ ਨੇ। ਜਿਹੜੇ ਬਾਕੀ ਪਿੰਡ ਤੇ ਸ਼ਹਿਰ ਸੀਗੇ, ਜਿਵੇਂ ਦੁਆਬਾ ਹੋ ਗਿਆ ਜਾਂ ਮਾਝਾ ਹੋ ਗਿਆ, ਉਹਦੇ ਵਿੱਚ ਲੋਕ ਅਗਰ ਦੇਖਣ ਦੇ ਲਈ ਪਹੁੰਚ ਰਹੇ ਸੀ ਤਾਂ ਨਾਲ ਨਾਲ ਸੇਵਾ ਵੀ ਕਰ ਰਹੇ ਸੀ। ਲੇਕਿਨ ਲੁਧਿਆਣੇ ਦੇ ਵਿੱਚ ਕੁਝ ਹੋਰ ਦੇਖਣ ਨੂੰ ਮਿਲ ਰਿਹਾ ਕਿ ਲੋਕ ਆਉਂਦੇ ਪਏ ਨੇ, ਦੇਖਦੇ ਪਏ ਨੇ, ਬੰਨ੍ਹ ਨੂੰ ਦੇਖ ਕੇ ਅੱਗੇ ਵਧ ਰਹੇ ਨੇ, ਲੇਕਿਨ ਕੋਈ ਸੇਵਾ ਜਿਹੜੀ ਹੈ ਉਹੀ ਲੋਕ ਕਰ ਰਹੇ ਆ ਜਿਹੜੇ ਹੁਣ ਇਸ ਵੇਲੇ ਬੈਠੇ ਹੋਏ ਨੇ। ਇਹਨਾਂ ਨੇ ਸੇਵਾ ਵੀ ਕੀਤੀ ਹੈ, ਸੇਵਾ ਕਰਨ ਤੋਂ ਬਾਅਦ ਛਾਵੇਂ ਬੈਠੇ ਨੇ, ਰੈਸਟ ਕਰਦੇ ਪਏ ਨੇ ਲੋਕ। ਲੇਕਿਨ ਜਿਹੜੇ ਬੰਨ੍ਹ ਵੱਲ ਨੂੰ ਜਾ ਰਹੇ ਨੇ, ਜੋ ਨਵੇਂ ਨਵੇਂ ਆ ਰਹੇ ਨੇ, ਦੇਖ ਕੇ ਵਾਪਸ ਆਪਣੇ ਪਿੰਡਾਂ ਵੱਲ ਨੂੰ ਤੁਰ ਜਾਂਦੇ ਨੇ, ਤਾਂ ਸੇਵਾ ਕਰਕੇ ਕਈ ਰਾਜੀ ਨਹੀਂ ਹੈਗੇ ਇਸ ਮੌਕੇ। ਔਰ ਦੂਸਰੇ ਪਾਸੇ ਇਹ ਤਮਾਸ਼ਬੀਨ ਬਣ ਚੁੱਕੇ ਆ ਵੀ ਇਸ ਵੇਲੇ ਦੇ ਹਾਲਾਤ ਕੀ ਨੇ ਜਿਹੜੇ ਸਸਰਾਲੀ ਕਲੋਨੀ ਜਿਹੜਾ ਬੰਨ੍ਹ ਹੈ ਉਸਦੇ। ਲੇਕਿਨ ਫਿਰ ਵੀ ਲੋਕ ਇੱਥੇ ਇਕੱਠੇ ਜਿਹੜੇ ਹੋ ਰਹੇ ਨੇ, ਜਿਹੜੇ ਸੇਵਾ ਕਰ ਰਹੇ ਨੇ, ਉਹਨਾਂ ਦੀ ਸੇਵਾ ਲਗਾਤਾਰ ਜਾਰੀ ਹੈ। ਉਹ ਲਗਾਤਾਰ ਬੋਰੀਆਂ ਵੀ ਭਰ ਰਹੇ ਨੇ ਮਿੱਟੀ ਦੀ ਤੇ ਰੇਤੇ ਦੀ ਔਰ ਕੋਸ਼ਿਸ਼ ਕਰ ਰਹੇ ਨੇ ਕਿ ਬੰਨ੍ਹ ਜਿਹੜਾ ਖੁਰ ਰਿਹਾ ਉਸ ਨੂੰ ਬਚਾਇਆ ਜਾ ਸਕੇ। ਔਰ ਬਿਲਕੁਲ ਸਾਹਮਣੇ ਜਿਹੜੀਆਂ JCB ਅਤੇ ਬਾਕੀ ਜਿਹੜੀਆਂ ਮਸ਼ੀਨਸ ਨੇ ਉਹ ਲਿਆਂਦੀਆਂ ਗਈਆਂ ਨੇ, ਪੋਕਲਿਫਟ ਵੀ ਲਿਆਂਦੀ ਗਈ ਹੈ ਔਰ ਇੱਕ ਹੋਰ ਆਰਜ਼ੀ ਬੰਨ੍ਹ ਜਿਹੜਾ ਬਣਾਇਆ ਜਾ ਰਿਹਾ ਇਹ ਸਾਹਮਣੇ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਸਾਹਮਣੇ ਵਾਲਾ ਬੰਨ੍ਹ ਹੈ ਜਿਹੜਾ ਹੁਣ ਆਰਜ਼ੀ ਤੌਰ ਤੇ ਇੱਕ ਪੱਕਾ ਬੰਨ੍ਹ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਗਰ ਇਹ ਬੰਨ੍ਹ ਖੁਰ ਜਾਂਦਾ ਤਾਂ ਇੱਥੋਂ ਪਾਣੀ ਬਾਹਰ ਨਾ ਆਵੇ। ਔਰ ਇਹ ਵੀ ਕੱਲ੍ਹ ਦਾ ਬੰਨ੍ਹ ਬਣਾਉਣ ਲੱਗੇ ਹੋਏ ਨੇ, ਪ੍ਰਸ਼ਾਸਨ ਇੱਥੇ ਮੌਜੂਦ ਹੈ ਔਰ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਬੰਨ੍ਹ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ, ਕਿਉਂਕਿ ਲਗਾਤਾਰ ਜੋ ਪਾਣੀ ਢਾਹ ਮਾਰ ਰਿਹਾ ਹੈ ਬੰਨ੍ਹ ਨੂੰ ਤਾਂ ਉਹ ਖੁਰਦਾ ਜਾ ਰਿਹਾ ਤੇ ਇਸ ਕਰਕੇ ਬਹੁਤ ਮੁਸੀਬਤ ਜਿਹੜੀ ਹੈ ਸਿਰ ਤੇ ਉੱਤੇ ਖੜੀ ਹੋਈ ਹੈ। ਔਰ ਫਿਰ ਵੀ ਲੋਕ ਪਿੱਛੇ ਨਹੀਂ ਹਟ ਰਹੇ ਹੈਗੇ ਤੇ ਇਸ ਜਗ੍ਹਾ ਦੇ ਉੱਤੇ ਖੜ ਕੇ ਤਮਾਸ਼ਾ ਜਿਹੜਾ ਉਹ ਦੇਖ ਰਹੇ ਨੇ। ਸੋ ਵਧੇਰੀ ਅਪਡੇਟਸ ਜੁੜ ਰਹੋ Mitti ਦੇ ਨਾਲ।